ਪਹਿਲਾ ਸਵਾਲ ਇਹ ਹੈ ਕਿ Akali Dal ਦਾ ਉਦੇਸ਼ ਕੀ ਸੀ? ਕਿਉਂਕਿ ਆਪਾਂ ਗੱਲ ਨਾਲ ਨਾਲ ਤੁਰੀਏ, ਫਿਰ ਆਪਾਂ ਇਹਦੇ ਸਟਰਕਚਰ ਬਾਰੇ ਗੱਲ ਕਰਾਂਗੇ, ਫਿਰ ਇਹਦਾ Downfall ਕਿੱਥੋਂ ਆਇਆ।
ਸੋ Akali Dal ਦਾ ਜਿਹੜਾ ਸਭ ਤੋਂ ਵੱਡਾ Downfall ਆ ਉੱਨੀ ਸੌ ਛਿਆਨਵੇਂ ਚ ਆਇਆ ਹੈ, ਜਦੋਂ ਇਹਨਾਂ ਨੇ ਅਕਾਲੀ ਸੋਚ ਛੱਡ ਕੇ ਤੇ ਕਿਹਾ ਕਿ ਅਸੀਂ ਪੰਜਾਬੀ ਹੈਗੇ ਹਨਾ।
ਹਾਂ, ਮੋਗੇ ਦੀ ਰੈਲੀ 'ਚ ਗਿਆ ਸੀ।
ਉਹ ਮੋਗਾ ਕਾਨਫਰੰਸ ਜਿਹੜਾ ਸੀ Akali Dal ਦਾ ਸਭ ਤੋਂ ਵਰਸਟ Downfall ਮੰਨਿਆ ਜਾਂਦਾ। ਸੋ ਅੱਜ ਸਿੱਖਾਂ ਦੀ ਸਥਿਤੀ ਇਹ ਹੈ ਕਿ ਸਿੱਖਾਂ ਨੂੰ ਸਾਰੇ ਪਾਸੇ ਖੰਡਾ ਖੜਕਾਉਣ ਦੀ ਲੋੜ ਹੈ, ਕਿਉਂਕਿ ਸਾਰੇ ਪਾਸੇ ਤੁਹਾਡੇ ਕੋਈ ਵੀ ਦੋਸਤ ਨਹੀਂ ਬੈਠਿਆ ਹੋਇਆ, ਹਰ ਬੰਦਾ ਸਿੱਖ ਨੂੰ ਖਾਣ ਨੂੰ ਫਿਰ ਰਿਹਾ।
ਜੀ।
ਜੇ ਲਾਹੌਰ ਵਾਲੇ ਪਾਸੇ ਦੀ ਗੱਲ ਕਰੀਏ ਤੇ ਸੰਤਾਲੀ 'ਚ ਅਸੀਂ ਦਸ ਲੱਖ ਬੰਦਾ ਆਪਦਾ ਉੱਥੇ ਛੱਡ ਕੇ ਆਏ ਸੀ ਸਿੱਖ, ਜਿਹੜਾ ਪੰਜ ਛੇ ਹਜ਼ਾਰ ਰਹਿ ਗਿਆ।
ਹੂੰ ਹੂੰ
ਤੇ ਦਿੱਲੀ ਨੇ ਤੇ ਸਿੱਖਾਂ ਨਾਲ ਜੋ ਕੀਤਾ ਹੈ, ਜਿਹੜੇ ਬੰਦੇ ਕਾਤਲ ਨੇ, ਤੁਸੀਂ ਵੇਖੋ ਨਾ, ਜਿਨ੍ਹਾਂ ਨੇ ਇੱਥੇ ਵੀਹ ਹਜ਼ਾਰ ਵੱਧ ਸਿੱਖ ਦੀ ਨਾਜ਼ੀਆਂ ਵਾਂਗੂ ਜਿਉਂਦੇ ਫੂਕਿਆ, ਲਾਈਵ ਬਰਨਿੰਗ ਕੀਤੀ ਹੈ,
ਜੀ ਜੀ
ਇਹ ਉਹ ਕਾਤਲਾਂ ਨੂੰ ਸ਼ਹੀਦ ਕਹਿੰਦੇ ਨੇ, ਮਾਰਨ ਵਾਲਿਆਂ।
ਜੀ।
ਜਿਹੜੇ ਬੁੱਚੜ ਅਫਸਰਾਂ ਨੇ ਇੱਥੇ ਸਿੱਖਾਂ ਦਾ, ਗੋਬਿੰਦ ਰਾਮ ਵਰਗਿਆਂ ਨੇ ਕਹਿੰਦੇ ਸੀ ਵੀ ਜਿਵੇਂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਨੇ ਖਾਲਸਾ ਥਾਪਿਆ ਤੇ ਮੈਂ ਖਤਮ ਕਰਨਾ ਹੈ, ਇਹ ਉਹਨੂੰ ਵੀ ਸ਼ਹੀਦ ਕਹਿੰਦੇ ਨੇ।
ਹੂੰ
ਤਿੰਨ ਤਖਤ ਤੁਹਾਡੇ ਕੋਲ ਸ਼੍ਰੋਮਣੀ ਕਮੇਟੀ ਕੋਲ ਰਹਿ ਗਏ। ਜਦੋਂ ਸ਼੍ਰੋਮਣੀ ਕਮੇਟੀ ਦੀ ਫਾਰਮੇਸ਼ਨ ਹੋਈ ਸੀ ਉੱਨੀ ਸੌ ਪੱਚੀ 'ਚ, ਇਹ ਪਿਸ਼ਾਵਰ ਤੋਂ ਲੈ ਕੇ ਤੇ ਪੂਰੇ ਦੁਨੀਆ ਦੇ ਵਿੱਚ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੀ ਸੀ।
ਜੀ, ਹੂੰ
ਆਜ਼ਾਦੀ ਤੋਂ ਬਾਅਦ ਇਹਦਾ ਜਿਹੜਾ ਜੁਰਿਸਡਿਕਸ਼ਨ ਉਹ ਰਹਿ ਗਿਆ ਇਕੱਲਾ ਹਿੰਦੁਸਤਾਨ।
ਹੂੰ
ਉਹਦੇ ਵਿੱਚ ਵੀ ਇਹਨਾਂ ਨੇ ਉੱਨੀ ਸੌ ਛਪੰਜਾ ਦੇ ਵਿੱਚ ਸਪੈਸ਼ਲ ਐਕਟ ਬਣਾ ਕੇ ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਨੂੰ ਬਾਹਰ ਕੱਢ ਲਿਆ। ਹੁਣ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਦੇ ਜਿਹੜੇ ਜਥੇਦਾਰ ਨੇ ਤੇ ਜਿਹੜੀ ਮੈਨੇਜਮੈਂਟ ਕਮੇਟੀ ਆ, ਉੱਥੋਂ ਦੇ ਭਈਏ ਚੁਣਦੇ ਨੇ,
ਹੂੰ
ਸਮਝੋ ਉਹ ਸਿੱਖਾਂ ਦੇ ਹੱਥੋਂ ਨਿਕਲ ਗਈ। ਤੁਸੀਂ ਵੇਖੋ ਇਹ ਜਿਹੜੇ ਤਿੰਨ ਤਖਤ ਨੇ, ਹੁਣ ਸ਼੍ਰੋਮਣੀ ਕਮੇਟੀ ਦਾ ਦਾਇਰਾ ਤਾਂ ਰਹਿ ਗਿਆ ਪੰਜਾਬ ਤੇ ਦੋ ਸੀਟਾਂ ਚੰਡੀਗੜ੍ਹ ਤੇ ਹਿਮਾਚਲ।
ਨਿਕਲ ਗਏ ਦੋ ਦੋ ਤਖਤ ਸਿੱਖਾਂ ਦੇ ਤੋਂ ਨਿਕਲ ਗਏ।
ਉਹਦੇ ਵਿੱਚੋਂ ਪਹਿਲੇ ਦਿੱਲੀ ਕੱਢਿਆ, ਜੰਮੂ ਕਸ਼ਮੀਰ ਕੱਢਿਆ, ਫਿਰ ਹਰਿਆਣਾ ਕੱਢ ਲਿਆ।
ਹਰਿਆਣਾ ਕੱਢ ਲਿਆ।
ਅੱਜ ਉਹਦੀ ਸਥਿਤੀ ਆ ਰਹਿ ਗਈ ਹੈ। ਹੁਣ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈ, ਜਿਹਨੂੰ ਬਦਲਣਾ ਹੋਏ ਤਾਂ ਉਹ ਪਾਰਲੀਮੈਂਟ ਕੋਲੇ ਪਾਵਰ ਹੈ, ਸਮਝ ਲਓ ਨਾ।
ਹੂੰ
ਪਾਰਲੀਮੈਂਟ ਦੇ ਵਿੱਚ ਤਾਂ ਮੈਨੂੰ ਲੱਗਦਾ ਅੱਜ ਕੋਈ ਵੀ ਸਿੱਖ ਨਹੀਂ ਐਂਟਰ ਕੀਤਾ। ਸਭ ਜੇ ਪਗੜੀਧਾਰੀ ਵੀ ਨੇ ਤਾਂ ਉਹ ਵੀ ਲਾਈਕਲੀ ਨਿੱਕਰਧਾਰੀ ਨੇ, ਰਾਸ਼ਟਰਵਾਦੀ ਨੇ।
ਹੂੰ ਜੀ।
ਹੁਣ ਉਸ ਪੰਜ ਸੌ ਪੰਤਾਲੀਆਂ 'ਚ ਤੁਹਾਡਾ ਬੰਦਾ ਕੋਈ ਨਹੀਂ ਹੈ, ਤੁਸੀਂ ਅਮੈਂਡਮੈਂਟ ਕਿਵੇਂ ਕਰਾ ਲਓਗੇ?
ਹੂੰ ਹਾਂਜੀ ਦਰਸ਼ਕੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ ਅਕਾਲ ਚੈਨਲ, ਮੈਂ ਬੇਅੰਤ ਸਿੰਘ। ਸਾਡੇ ਅੱਜ ਦੇ ਗੈਸਟ ਨੇ ਸੀਨੀਅਰ ਐਡਵੋਕੇਟ ਹਾਈ ਕੋਰਟ ਦੇ ਸਰਦਾਰ ਸਿਮਰਨਜੀਤ ਸਿੰਘ ਜੀ ਐਡਵੋਕੇਟ ਸਾਹਿਬ। ਗੱਲਬਾਤ ਕਰਾਂਗੇ ਸ਼੍ਰੋਮਣੀ Akali Dal ਦਾ ਜੋ ਇਸ ਵਕਤ ਢਾਂਚਾ ਹੈ, ਜੋ ਸਟਰਕਚਰ ਹੈ, ਉਹ ਬਿਲਕੁਲ ਡਿਸਟਰੋਏ ਹੋ ਚੁੱਕਾ ਵਾ ਔਰ ਉਹਨੂੰ ਠੀਕ ਕਰਨ ਦੇ ਲਈ ਇੱਕ ਪ੍ਰੈਕਟਿਸ ਕੀਤੀ ਜਾ ਰਹੀ ਹੈ ਔਰ ਲਗਾਤਾਰ ਕਸਰਤ ਜਾਰੀ ਹੈ, ਵੱਖਰੀਆਂ ਵੱਖਰੀਆਂ ਕਮੇਟੀਆਂ ਬਣਾ ਕੇ ਔਰ ਨਵੇਂ ਤੇ ਨਵੀਂ ਜਿਹੜੀ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਅਤੇ ਜਿਹੜਾ ਪੁਰਾਣਾ Akali Dal ਆ, ਉਹ ਵੀ ਆਪਣੇ ਆਪ ਨੂੰ ਸੁਰਜੀਤ ਕਰਨ ਦੇ ਲਈ ਬੜੇ ਹੱਥ ਪੈਰ ਮਾਰ ਰਿਹਾ। ਪਰ ਇਹ ਸਭ ਕੁਝ ਕਰਨ ਦੇ ਬਾਵਜੂਦ ਵੀ ਜਿੱਥੋਂ ਕਹਾਣੀ ਵਿਗੜੀ ਹੈ, ਜਿੱਥੋਂ Akali Dal ਦਾ Downfall ਆਇਆ ਹੈ, ਕਦੀ ਉਹਨਾਂ ਵੱਲ ਇਹ ਦੋਨੋਂ ਧੜੇ ਧਿਆਨ ਦੇਣਗੇ? ਔਰ ਜਿਹੜਾ ਅਕਾਲ ਤਖਤ ਸਾਹਿਬ ਵੱਲੋਂ ਜਥੇਦਾਰ ਗੜਗੱਜ ਜੀ ਵੱਲੋਂ ਇੱਕ ਫੈਸਲਾ ਲਿਆ ਗਿਆ ਵੀ ਹਰ ਜਗ੍ਹਾ ਤੇ ਅਕਾਲ ਤਖਤ ਦਾ ਨਾਂ ਵਰਤਣਾ ਜਾਇਜ਼ ਨਹੀਂ, ਇਹ ਨਾ ਵਰਤਿਆ ਜਾਵੇ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਐਡਵੋਕੇਟ ਸਾਹਿਬ ਦਾ ਅਸੀਂ ਸਵਾਗਤ ਕਰਦੇ ਹਾਂ। ਐਡਵੋਕੇਟ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਹਿਲਾ ਸਵਾਲ ਇਹ ਹੈ ਕਿ Akali Dal ਦਾ ਉਦੇਸ਼ ਕੀ ਸੀ? ਕਿਉਂਕਿ ਆਪਾਂ ਨਾਲ ਨਾਲ ਤੁਰੀਏ, ਫਿਰ ਆਪਾਂ ਇਹਦੇ ਸਟਰਕਚਰ ਬਾਰੇ ਗੱਲ ਕਰਾਂਗੇ, ਫਿਰ ਇਹਦਾ Downfall ਕਿੱਥੋਂ ਆਇਆ?
ਦੇਖੋ, ਜਦੋਂ ਆਪਾਂ ਡਿਸਕਸ ਕਰਦੇ ਹਾਂ, ਜਿਹੜੀ ਪਿਛਲੀ ਸਦੀ ਹੈ, ਵੀਹਵੀਂ ਇੱਕੀ ਪਿਛਲੀ ਸਦੀ ਲੰਘੀ ਹੈ, ਉਸ ਸਦੀ ਦੇ ਵਿੱਚ ਜਿਵੇਂ ਐਨਾਲਿਸਿਸ ਕਰੀਏ ਤੇ ਦੁਨੀਆ ਦੇ ਵਿੱਚ ਦੋ ਵੱਡੀਆਂ ਇੰਸਟੀਟਿਊਸ਼ਨਸ ਬਣੀਆਂ ਜਿਨ੍ਹਾਂ ਨੇ ਵਰਲਡ ਨੂੰ, ਪੂਰੀ ਦੁਨੀਆ ਦੀ ਸਿਆਸਤ ਨੂੰ ਪ੍ਰਭਾਵਿਤ ਕੀਤਾ ਹੈ।
ਜੀ।
ਇੱਕ ਬਣੀ ਸੀ ਲੀਗ ਆਫ ਨੇਸ਼ਨਸ, ਉਸ ਤੋਂ ਬਾਅਦ ਨਿਕਲੀ ਯੂ ਐਨ।
ਜੀ। ਹੂੰ
ਇਹ ਦੋ ਐਸੀਆਂ ਇੰਸਟੀਟਿਊਸ਼ਨਸ ਨੇ ਜਿਨ੍ਹਾਂ ਨੇ ਪੂਰੀ ਦੁਨੀਆ ਦੀ ਸਿਆਸਤ ਨੂੰ ਪ੍ਰਭਾਵਿਤ ਕੀਤਾ।
ਬਿਲਕੁਲ।
ਇਵੇਂ ਇਹ ਜਿਹੜੀ ਪਿਛਲੀ ਸਦੀ ਹੈ, ਇਹਦੇ ਵਿੱਚ ਸਭ ਤੋਂ ਪਹਿਲਾਂ ਬਣਿਆ ਉੱਨੀ ਸੌ ਇੱਕ ਚ ਚੀਫ ਖਾਲਸਾ ਦੀਵਾਨ।
ਹਾਂਜੀ।
ਉੱਨੀ ਸੌ ਵੀਹ ਦੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਹੁੰਦੀ, Akali Dal ਹੋਣ ਚਾਹੁੰਦਾ ਹੈ। ਉੱਨੀ ਸੌ ਪੱਚੀ ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੋਣ ਚਾਹੁੰਦਾ। ਇਹ ਜਿਹੜੀਆਂ ਤਿੰਨੋਂ ਇੰਸਟੀਟਿਊਸ਼ਨ ਸੀ, ਇਹਨਾਂ ਨੇ ਸਿੱਖੀ ਲਈ ਇੱਕ ਮੁੱਠ, ਇੱਕ ਡਾਇਰੈਕਸ਼ਨ 'ਚ ਕੰਮ ਕੀਤਾ।
ਜੀ।
ਇਹ ਇਹਨਾਂ ਦੀ ਆਪਸੀ ਇਤਫਾਕ ਸੀ, ਜਿਹਦੇ ਵਿੱਚੋਂ ਸਿੰਘ ਸਭਾ ਮੂਵਮੈਂਟ ਵੀ ਨਿਕਲੀ। ਇਹਨਾਂ ਕਰਕੇ ਇਹਨਾਂ ਕਰਕੇ ਅਸੀਂ ਗੁਰਦੁਆਰਿਆਂ ਦੇ ਕਬਜ਼ੇ ਵੀ ਛਡਾਏ ਨੇ ਤੇ ਪੰਥ ਨੇ ਜਿਹੜੀਆਂ ਅਚੀਵਮੈਂਟ ਸੀ ਇਸ ਧਰਤੀ ਤੇ ਕੀਤੀਆਂ ਨੇ, ਹਰ ਕਿਸਮ ਦੀ ਲੜਾਈ ਲੜੀ ਹੈ। ਉਹ ਜਿਹੜਾ ਉੱਨੀ ਸੌ ਵੀਹ 'ਚ ਸ਼੍ਰੋਮਣੀ Akali Dal ਦੀ ਫਾਰਮੇਸ਼ਨ ਹੋਈ ਹੈ, ਉਹਦਾ ਏਮ ਬੜਾ ਸਪਸ਼ਟ ਸੀ।
ਜੀ।
ਜਿਹੜਾ Akali Dal ਸੀ, ਇਹ ਉਹਨਾਂ ਲੋਕਾਂ ਦਾ ਇਕੱਠ ਸੀ, ਸਿੱਖਾਂ ਦਾ ਸੀ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਸੀ।
ਜੀ।
ਤੇ ਇਹਦਾ ਏਮ ਸੀ ਸਿੱਖਾਂ ਨੂੰ ਇਸ ਖਿੱਤੇ ਦੇ ਵਿੱਚ ਰਾਜਨੀਤਿਕ ਤੌਰ ਤੇ ਪ੍ਰੋਟੈਕਟ ਕਰਨਾ ਤੇ ਉਹਦੀ ਅਗਵਾਈ ਕਰਨਾ।
ਹੂੰ
ਉਸ ਵੇਲੇ Akali Dal ਦੇ ਸੰਵਿਧਾਨ ਵਿੱਚ ਸੀ ਕਿ ਜਿਹੜਾ ਸਿੱਖ ਪਤਿਤ ਹੈ, ਉਹ ਇਸ Akali Dal ਦਾ ਮੈਂਬਰ ਨਹੀਂ ਸੀ ਹੋ ਸਕਦਾ।
ਹੂੰ
ਹੁਣ ਜਿਹੜਾ Downfall ਹੈ, ਆਫਟਰ ਸੰਤਾਲੀ ਤੋਂ ਬਾਅਦ ਉਹ Downfall ਸ਼ੁਰੂ ਹੋ ਗਿਆ। Downfall ਜਦੋਂ ਮਾਸਟਰ ਤਾਰਾ ਸਿੰਘ, ਜਿਹੜੇ ਸੀ ਸਿੱਖਾਂ ਦੇ ਸਰਬਪ੍ਰਮਾਨਿਤ ਲੀਡਰ ਸੀ, ਸਟੇਟ ਨੇ ਜਦੋਂ ਦੇਖਿਆ ਕਿ ਉਹ ਉਹਨਾਂ ਦੇ ਕਈ ਵਾਰੀ ਕਹਿਣੇ ਚੋਂ ਬਾਹਰ ਚਲੇ ਜਾਂਦੇ ਸੀ,
ਜੀ।
ਉਹਨਾਂ ਨੇ ਉਹਦੇ ਮੁਕਾਬਲੇ ਇੱਕ ਸੰਤ ਫਤਿਹ ਸਿੰਘ ਉਭਾਰ ਦਿੱਤਾ ਹੈ ਚੋਲੇ ਵਾਲਾ।
ਘੁਸਪੈਠ ਕਰ ਦਿੱਤਾ ਸਿੱਧਾ ਕਹੀਏ।
ਉਹ ਸਿੱਖਾਂ ਦੇ Akali Dal ਦਾ Downfall ਉੱਥੋਂ ਸ਼ੁਰੂ ਹੋ ਗਿਆ, ਜਿਸ ਤੋਂ ਬਾਅਦ ਕੁਝ ਸਮੇਂ ਬਾਅਦ ਹੀ ਜਿਹੜਾ ਸੀ ਇਸ ਵੇਲੇ ਜਿਹੜੇ ex chief minister, ex president Prakash Singh Badal ਆਪਦੇ ਰਿਸ਼ਤੇਦਾਰਾਂ ਨਾਲ ਕਾਬਜ਼ ਹੋ ਗਏ।
ਹੂੰ ਹੂੰ
ਜਸਟਿਸ ਗੁਰਨਾਮ ਸਿੰਘ, ਉਹਨਾਂ ਦੀ ਸਰਕਾਰ ਟੁੱਟਦੀ ਹੈ। ਉਸ ਤੋਂ ਬਾਅਦ ਉਹ ਇੱਕ ਬੰਦੇ ਦਾ ਕਬਜ਼ਾ ਹੋ ਗਿਆ ਜਿਹੜਾ ਗੈਰ ਅੰਮ੍ਰਿਤਧਾਰੀ ਵੀ ਸੀ।
ਜੀ।
ਉਹ ਫਿਰ ਐਸਾ ਰਿਵਾਜ ਪੰਥ 'ਚ ਐਸੀਆਂ ਚੀਜ਼ਾਂ ਪੈਦਾ ਹੋਈਆਂ।
ਹੂੰ
ਪ੍ਰਕਾਸ਼ ਸਿੰਘ ਬਾਦਲ ਪਹਿਲਾ ਬੰਦਾ ਸੀ ਜਿਹੜਾ ਗੈਰ ਅੰਮ੍ਰਿਤਧਾਰੀ Akali Dal ਦਾ ਪ੍ਰਧਾਨ ਸੀ।
ਹੂੰ
ਫਿਰ ਫੇਜ਼ਸ ਸ਼ੁਰੂ ਹੋ ਗਈਆਂ ਕਿ ਜਿਹੜੇ ਪਤਿਤ ਲੋਕ ਨੇ ਉਹ Akali Dal ਦੇ ਮੈਂਬਰ ਬਣਨੇ ਸ਼ੁਰੂ ਹੋ ਗਏ। ਹੁਣ ਤੁਸੀਂ ਦੇਖੋ ਕਿ ਕਈ Akali Dal ਨੇ ਤੇ Akali Dal ਦੇ ਬੁਲਾਰੇ ਜਿਹੜੇ ਪਤਿਤ ਹੈਗੇ ਨੇ, ਔਰ ਉਹ ਬੜੀ ਬੇਸ਼ਰਮੀ ਨਾਲ ਫਿਰ ਵੀ ਆਪਦੇ ਆਪ ਨੂੰ ਪੰਥਕ ਕਹਿੰਦੇ ਨੇ, ਚਾਹੇ ਉਹ ਨਵੇਂ Akali Dal ਨੇ ਆ ਜਿਹੜੇ ਨਵੇਂ ਬਣੇ ਨੇ, ਚਾਹੇ ਉਹ ਪੁਰਾਣੇ ਨੇ।
ਹੂੰ ਹੂੰ ਹੂੰ
ਸੋ ਜਿਹੜਾ Downfall ਦਾ ਕਾਰਨ ਇਹ ਸੀ ਕਿ ਇੱਕ ਅਕਾਲੀ ਸਪਿਰਿਟ ਸੀ, ਜਿਹੜੀ ਸਿੱਖ ਸਪਿਰਿਟ ਹੈ, ਜਿਹੜੀ ਲੜਨ ਦੀ, ਮਰਨ ਦੀ ਹੈ।
ਜੀ, ਹੂੰ ਹਾਂਜੀ।
ਮਤਲਬ ਜਿਹੜਾ ਸਾਡਾ ਸ਼ਬਦ ਹੈ, ਜਾ ਕੋ ਪ੍ਰੇਮ ਖੇਲਣ ਕਾ ਚਾਉ, ਹਨਾ, ਇਹ ਬਾਬਾ ਦੀਪ ਸਿੰਘ ਵਾਲੀ ਸੋਚ ਸੀ ਕਿ ਸੀਸ ਤਲੀ ਤੇ ਧਰ ਕੇ ਲੜਨ ਵਾਲੀ ਗੱਲ ਸੀ।
ਸਿਰ ਧਰ ਗਲੀ ਮੇਰੀ ਆਓ। ਹੂੰ
ਇਹ ਜਿਹੜੀ ਅਕਾਲੀ ਸੋਚ ਕੁਰਸੀਆਂ ਤੱਕ ਸੀਮਤ ਨਹੀਂ ਸੀ ਹੈਗੀ।
ਹੂੰ
ਇਹ ਅਕਾਲੀ ਸੋਚ ਜਿੱਥੇ ਉਹਨੇ ਸਿੱਖੀ ਦੀ ਪ੍ਰੋਟੈਕਸ਼ਨ ਕਰਨੀ ਸੀ, ਉੱਥੇ ਦੁਨੀਆ 'ਚ ਕਿਤੇ ਵੀ ਜ਼ੁਲਮ ਹੋ ਜਾਏ ਤਾਂ ਖੜਦੀ ਸੀ।
ਹੂੰ ਹੂੰ
ਹੁਣ ਤੁਹਾਨੂੰ ਮੈਂ ਥੋੜ੍ਹੀ ਜਿਹੀ ਬੈਕਗ੍ਰਾਉਂਡ 'ਚ ਪੁਰਾਤਨ ਹਿਸਟਰੀ 'ਚ ਲੈ ਜਾਵਾਂਗਾ।
ਹੂੰ
ਜਿਹੜਾ ਭਾਈ ਤਾਰੂ ਸਿੰਘ ਸੀ, ਉਹ ਇੱਕ ਸਧਾਰਨ ਸਿੱਖ ਸੀ ਜਿਹੜਾ ਨਿਸ਼ਾਨ ਸਾਹਿਬ ਗੱਡ ਕੇ ਖੇਤੀਬਾੜੀ ਕਰਦਾ ਸੀ ਤੇ ਆਉਂਦੇ ਜਾਂਦੇ ਲੋਕਾਂ ਨੂੰ ਐਸ ਪਾਰ ਸਿੱਖ ਸਪਿਰਿਟ ਲੰਗਰ ਛਕਾਉਂਦਾ ਸੀ।
ਖੇਤੀਬਾੜੀ ਕਰਦਾ ਸੀ। ਹੂੰ
ਇੱਕ ਮੁਸਲਮਾਨ ਦੀ ਕੁੜੀ ਜਿਹੜੀ ਸੀ, ਲਾਹੌਰ ਦਾ ਜਿਹੜਾ ਹਾਕਮ ਧਿਰ ਦਾ ਅਫਸਰ ਸੀ, ਉਹ ਸੂਬੇਦਾਰ ਚੱਕ ਕੇ ਲੈ ਜਾਂਦਾ ਹੈ।
ਹੂੰ ਹੂੰ
ਤੇ ਜਿਹੜਾ ਨਿਸ਼ਾਨ ਸਾਹਿਬ ਹੈ ਉਹਦਾ ਬੜਾ ਵੱਡਾ ਏਮ ਹੈ। ਹੁਣ ਕਈ ਅੱਜ ਕੱਲ੍ਹ ਸਾਧਾਂ ਨੇ ਨਿਸ਼ਾਨ ਸਾਹਿਬ ਲਾ ਲਿਆ, ਉਹ ਬੜਾ ਚੰਗਾ ਕੀਤਾ ਹੈ।
ਹੂੰ
ਨਿਸ਼ਾਨ ਸਾਹਿਬ ਦਾ ਏਮ ਸੀ ਕਿ ਜਿੱਥੋਂ ਤੱਕ ਨਿਸ਼ਾਨ ਸਾਹਿਬ ਨਜ਼ਰ ਆਉਂਦਾ ਹੈ, ਉੱਥੋਂ ਤੱਕ ਤੁਸੀਂ ਜੇ ਕੋਈ ਤੁਹਾਡੇ ਕੋਲ ਰਾਤ ਯਾਤਰੀ ਭੁੱਖਾ ਭਾਣਾ ਆ ਗਿਆ ਹੈ, ਉਹਨੂੰ ਤੁਹਾਨੂੰ ਲੰਗਰ ਦੇਣਾ ਪਊਗਾ।
ਹੂੰ ਹਾਂ ਬਿਲਕੁਲ।
ਜੇ ਉਹਨੇ ਰਾਤ ਕੱਟਣੀ ਹੈ ਤੇ ਉਹਨੂੰ ਤੁਹਾਨੂੰ ਰਾਤ ਰਹਿਣ ਦਾ ਪ੍ਰਬੰਧ ਕਰਨਾ ਪਊਗਾ।
ਹੂੰ
ਤੇ ਜੇ ਉਹ ਕਿਤੇ ਮਜ਼ਲੂਮ ਹੈ, ਕਿਸੇ ਜ਼ਾਲਮ ਦੀ ਮਾਰ ਵਿੱਚ ਹੈ, ਤੁਹਾਨੂੰ ਆਪ ਦਾ ਸੀਸ ਤਲੀ ਤੇ ਧਰ ਕੇ ਉਹਦੀ ਰਾਖੀ ਕਰਨੀ ਪਊਗੀ।
ਹੂੰ ਜੀ ਜੀ ਜੀ।
ਸੋ ਜਦੋਂ ਉਹ ਆਂਦਾ ਹੈ ਤੇ ਉਹ ਭਾਈ ਤਾਰੂ ਸਿੰਘ ਨੂੰ ਆਪ ਦੀ ਗੱਲ ਸੁਣਾਉਂਦਾ ਹੈ।
ਹੂੰ
ਭਾਈ ਤਾਰੂ ਸਿੰਘ ਸਿੱਖਾਂ ਨੂੰ ਸੁਨੇਹਾ ਲਾਉਂਦਾ ਹੈ ਕਿ ਇਹ ਮੁਸਲਮਾਨ ਨਾਲ ਧੱਕਾ ਹੋ ਰਿਹਾ ਹੈ, ਤੇ ਸਿੰਘ ਜਿਹੜੇ ਸੀ ਉਹ ਕੁੜੀ ਨੂੰ ਛੁਡਾ ਕੇ ਲਿਆਂਦੇ ਨੇ, ਉਹਦੀ ਬੱਚੀ ਨੂੰ।
ਜੀ ਜੀ।
ਉਸ ਗੱਲ ਦੇ ਗੁੱਸੇ ਵਿੱਚ ਆ ਕੇ ਭਾਈ ਤਾਰੂ ਸਿੰਘ ਦੀ ਸ਼ਹਾਦਤ ਹੁੰਦੀ ਹੈ।
ਹਾਂਜੀ।
ਸੋ ਸਿੱਖਾਂ ਦੇ ਜਿਹੜੇ ਏਮ ਤੇ ਆਬਜੈਕਟ ਬੜੇ ਉੱਚੇ ਸੀ, ਜਿਨ੍ਹਾਂ ਤੋਂ ਆਪਾਂ Akali Dal ਕੰਟੀਨਿਊਸਲੀ ਪਿੱਛੇ ਚਲਾ ਗਿਆ।
ਜੀ।
ਫਿਰ ਜਦੋਂ ਇਹ ਸਾਰਾ ਕੁਝ ਹੋ ਰਿਹਾ ਸੀ, ਜਦੋਂ ਉੱਨੀ ਸੌ ਚੁਰਾਸੀ ਦੇ ਵਿੱਚ ਅਕਾਲ ਤਖਤ ਸਾਹਿਬ ਤੇ ਹਮਲਾ ਹੁੰਦਾ ਹੈ, ਸਾਡਾ ਅਕਾਲ ਤਖਤ ਸਾਹਿਬ ਨੂੰ ਸ਼ਹੀਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਢਹਿ ਢੇਰੀ ਕੀਤਾ ਜਾਂਦਾ ਹੈ, ਬੇਅਦਬੀ ਕੀਤੀ ਜਾਂਦੀ ਹੈ।
ਹੂੰ ਹੂੰ
ਉਸ ਤੋਂ ਬਾਅਦ ਇੱਕ ਸੀਰੀਜ਼ ਚੱਲਦੀ ਹੈ ਸ਼ਹਾਦਤਾਂ ਦੀ ਪੰਜਾਬ 'ਚ।
ਹੂੰ
ਤੁਸੀਂ ਵੇਖੋ, ਉਸ ਸੀਰੀਜ਼ ਦੇ ਵਿੱਚ ਅਕਾਲ ਤਖਤ ਸਾਹਿਬ ਦੇ ਜਥੇਦਾਰ ਭਾਈ ਗੁਰਦੀਪ ਸਿੰਘ ਕੌਂਕੇ ਦੀ ਸ਼ਹਾਦਤ ਹੁੰਦੀ ਹੈ, ਦੋ ਮੈਂਬਰ ਪਾਰਲੀਮੈਂਟ ਖੁੱਡੀਆਂ ਸਾਹਿਬ, ਬੀਬੀ ਬਿਮਲ ਕੌਰ ਖਾਲਸਾ ਦੀ ਸ਼ਹਾਦਤ ਹੁੰਦੀ ਹੈ।
ਹੂੰ
ਉਸ ਸੀਰੀਜ਼ ਦੇ ਵਿੱਚ ਹਜ਼ਾਰਾਂ ਸਿੱਖ ਜਿਹੜੇ ਆ ਦਿੱਲੀ ਦੀ ਭੇਟ ਚੜ੍ਹਦੇ ਨੇ। ਹੁਣ ਉਸ ਵੇਲੇ ਜਿਹੜਾ Akali Dal ਸੀ, ਜਿਹਨੇ ਪੰਥ ਦੀ ਅਗਵਾਈ ਕਰਨੀ ਸੀ, ਉਹ ਚੁਰਾਸੀ ਤੋਂ ਬਾਅਦ ਬਲੈਕ ਥੰਡਰ ਆਪਰੇਸ਼ਨ ਕਰਾ ਦਿੰਦਾ ਹੈ।
ਜੀ ਹੂੰ ਹਾਂਜੀ।
ਸਿੱਖਾਂ ਦਾ ਟਰਸਟ ਵਿਨ ਦੀ ਬਜਾਏ ਉਹ ਪਿੱਛੇ ਚਲੇ ਜਾਂਦਾ ਹੈ। ਉਸ ਸਥਿਤੀ ਦੇ ਵਿੱਚ ਸਿੱਖ ਇਕੱਠੇ ਹੁੰਦੇ ਨੇ ਅਕਾਲ ਤਖਤ ਸਾਹਿਬ ਤੇ।
ਹੂੰ ਹੂੰ
ਪ੍ਰੋਫੈਸਰ ਮਨਜੀਤ ਸਿੰਘ ਐਕਟਿੰਗ ਪ੍ਰਧਾਨ ਸੀ।
ਜੀ।
ਉਹ ਸਾਰੀ ਗੱਲ ਤੈਅ ਹੋ ਕੇ ਉੱਥੇ ਸ਼੍ਰੋਮਣੀ Akali Dal ਅੰਮ੍ਰਿਤਸਰ ਦੀ ਫਾਊਂਡੇਸ਼ਨ ਹੁੰਦੀ ਹੈ, ਜਿਹਦੇ ਵਿੱਚ ਬਾਦਲ ਨੂੰ ਛੱਡ ਕੇ ਗਰੁੱਪ ਨੂੰ ਬਾਕੀ ਸਾਰੇ ਧੜੇ, ਕੈਪਟਨ ਅਮਰਿੰਦਰ ਸਿੰਘ, ਗੁਰਚਰਨ ਸਿੰਘ ਟੌਹੜਾ, ਸਰਦਾਰ ਸਿਮਰਨਜੀਤ ਸਿੰਘ ਮਾਨ, ਜਨ ਕਰਨਲ ਜਸਮੀਤ ਸਿੰਘ ਵਾਲਾ, ਉਹ ਸਾਰੀਆਂ ਧਿਰਾਂ ਇਕੱਠੀਆਂ ਹੋ ਜਾਂਦੀਆਂ।
ਹੂੰ ਜੀ
ਫਿਰ ਜਦੋਂ ਸਟੇਟ ਦਾ ਪ੍ਰੈਸ਼ਰ ਬਣਦਾ ਹੈ ਕਿ ਪੰਥ ਦੀ ਸ਼ਕਤੀ ਇਕੱਠੀ ਹੋ ਰਹੀ ਹੈ, ਜਦੋਂ ਦਿੱਲੀਓਂ ਡੰਡਾ ਚੜ੍ਹਦਾ ਹੈ, ਉਹ ਇੱਕ ਇੱਕ ਕਰਕੇ, ਚਾਹੇ ਉਹ ਉਹ ਟੌਹੜਾ ਸਾਹਿਬ ਸੀ, ਚਾਹੇ ਚਾਹੇ ਉਹ ਕੈਪਟਨ ਅਮਰਿੰਦਰ ਸਿੰਘ ਸੀ, ਚਾਹੇ ਉਹ ਤਲਵੰਡੀ ਸਾਹਿਬ ਸੀ।
ਹੂੰ ਇਹ ਸਰਬੱਤ ਖਾਲਸਾ ਵੇਲੇ ਜਦੋਂ ਸਰਬੱਤ ਖਾਲਸਾ ਕਰਾਇਆ ਉਦੋਂ ਇਕੱਠੇ ਹੋਏ ਸਨ ਸਾਰੇ।
ਇਹ 'ਚ ਮੈਂ ਦੱਸਣ ਲੱਗਿਆ ਤੁਹਾਨੂੰ, ਇਹ ਛੱਡ ਕੇ ਚਲੇ ਗਏ।
ਜੀ। ਹੂੰ
ਇਹ ਫਿਰ ਸਟੇਟ ਨੇ ਬਾਦਲ ਦੀ ਅਗਵਾਈ 'ਚ ਸਾਰੇ ਇਕੱਠੇ ਕਰ ਦਿੰਦੇ ਨੇ। ਫਿਰ ਬਾਦਲ ਉੱਨੀ ਸੌ ਛਿਆਨਵੇਂ ਦੇ ਵਿੱਚ ਮੋਗੇ ਵਿੱਚ ਕਾਨਫਰੰਸ ਕਰਦਾ ਹੈ, ਜਿੱਥੇ ਇਸ ਸਟੇਜ ਤੋਂ ਬੋਲ ਕੇ ਐਲਾਨ ਕਰਦੇ ਨੇ ਸਾਰੇ ਅਕਾਲੀ ਕਿ ਅੱਜ ਤੋਂ ਬਾਅਦ ਅਸੀਂ ਸਾਡੀ ਪਾਰਟੀ ਪੰਜਾਬੀ ਨਹੀਂ ਰਹੀ, ਇਹ ਮਤਲਬ ਇਹ ਅਕਾਲੀ ਨਹੀਂ ਰਹੀ, ਇਹ ਪੰਜਾਬੀ ਬਣ ਗਈ ਹੈ।
ਹੂੰ
ਸੋ ਮੈਂ ਇਸ ਗੱਲ ਨੂੰ ਐਵੇਂ ਕੋਰਿਲੇਟ ਕਰਦਾ ਹਾਂ ਕਿ ਜਦੋਂ ਬੜਾ ਟਫ ਸਮਾਂ ਸੀ ਪੁਰਾਤਨ ਸਮੇਂ ਦੇ ਵਿੱਚ, ਸਿੱਖਾਂ ਨੂੰ ਆਫਰ ਕੀਤੀ ਜਾਂਦੀ ਸੀ, ਤੁਸੀਂ ਸਿੱਖੀ ਛੱਡ ਦਿਓ, ਤੁਹਾਨੂੰ ਜ਼ਗੀਰਾਂ ਵੀ ਮਿਲਣਗੀਆਂ, ਤੁਹਾਨੂੰ ਹਰ ਚੀਜ਼ ਮਿਲੂਗੀ, ਤੁਹਾਨੂੰ ਕਤਲ ਨਹੀਂ ਹੋਣਗੇ।
ਹੂੰ
ਸਿੱਖ ਡੋਲਦੇ ਨਹੀਂ ਸੀ।
ਜੀ।
ਸੋ Akali Dal ਦਾ ਜਿਹੜਾ ਸਭ ਤੋਂ ਵੱਡਾ Downfall ਆ ਉੱਨੀ ਸੌ ਛਿਆਨਵੇਂ ਚ ਆਇਆ ਹੈ, ਜਦੋਂ ਇਹਨਾਂ ਨੇ ਅਕਾਲੀ ਸੋਚ ਛੱਡ ਕੇ ਤੇ ਕਿਹਾ ਕਿ ਅਸੀਂ ਪੰਜਾਬੀ ਹੈਗੇ, ਹਨਾ।
ਹਾਂ, ਮੋਗੇ ਦੀ ਰੈਲੀ 'ਚ ਗਿਆ ਸੀ।
ਉਹ ਮੋਗਾ ਕਾਨਫਰੰਸ ਜਿਹੜਾ ਸੀ Akali Dal ਦਾ ਸਭ ਤੋਂ ਵਰਸਟ Downfall ਮੰਨਿਆ ਜਾਂਦਾ ਹੈ।
ਹੂੰ
ਤੇ ਹੁਣ ਉਸ ਤੋਂ ਬਾਅਦ ਤੁਸੀਂ ਵੇਖੋ ਕਿ ਲਗਾਤਾਰ ਹੀ ਨਗਾਰ ਜਿਹੜੇ Akali Dal ਨੇ ਸਿੱਖੀ ਦੇ ਬੋਲ ਬਾਲੇ ਬੁਲੰਦ ਕਰਨੇ ਨੇ, ਉਹ ਹੀ Akali Dal ਦਾ ਨਾਮ ਬੇਅਦਬੀਆਂ 'ਚ ਆ ਜਾਂਦਾ ਹੈ, ਹੈ ਨਾ।
ਹੂੰ ਹੂੰ
ਉਹ ਇਹ ਇਸ ਪੋਜੀਸ਼ਨ 'ਚ ਜਾਂਦਾ ਹੈ ਕਿ ਹੁਣ ਦੇਖੋ ਕਿ ਪਿਛਲੇ ਸਾਲ ਜੋ ਇੱਥੇ ਅਕਾਲ ਤਖਤ ਸਾਹਿਬ 'ਤੇ ਹੋਇਆ ਹੈ ਕਿ ਜਿਹੜੇ ਜਥੇਦਾਰ ਸੀ ਉਹਨਾਂ ਨੇ ਇੱਕ ਆਪਦੇ ਢੰਗ ਨਾਲ ਫੈਸਲੇ ਕਰ ਲਏ।
ਜੀ ਜੀ ਹੂੰ
ਸੋ ਉਸ ਵੇਲੇ ਅਸੀਂ ਆਬਜੈਕਟ ਕੀਤਾ ਹੈ ਕਿ ਜਿਹੜਾ ਅਕਾਲ ਤਖਤ ਸਾਹਿਬ ਹੈ ਕੌਮ ਦਾ ਸਰਬ ਸਾਂਝਾ ਹੈ, ਇੰਨੀ ਕੌਮ ਨੂੰ ਕਲੈਕਟਿਵ ਰੂਪ 'ਚ ਅਗਵਾਈ ਦੇਣੀ ਹੈ ਔਰ ਅਕਾਲ ਤਖਤ ਸਾਹਿਬ ਤੋਂ ਸਿੱਖ ਨੇ ਰਾਜਨੀਤਿਕ, ਆਰਥਿਕ, ਧਾਰਮਿਕ, ਸਮਾਜਿਕ ਹਰ ਕਿਸਮ ਦੀ ਅਗਵਾਈ ਲੈਣੀ ਹੈ।
ਹਾਂ ਜੀ। ਜੀ ਜੀ ਜੀ
ਅਕਾਲ ਤਖਤ ਸਾਹਿਬ ਵੱਡਾ ਹੈ, ਬਾਕੀ ਜਿਹੜੀਆਂ ਸਾਰੀਆਂ ਚੀਜ਼ਾਂ ਉਹ ਛੋਟੀਆਂ ਨੇ ਅਕਾਲ ਤਖਤ ਸਾਹਿਬ ਸਾਹਮਣੇ।
ਹੂੰ ਜੀ ਜੀ
ਉੱਥੇ ਇੱਕ ਧੜਾ ਹੈ ਜਿਹੜਾ ਪਹਿਲੇ ਹੀ ਅਕਾਲੀ ਸੋਚ ਨੂੰ ਛੱਡ ਚੁੱਕਿਆ ਹੈ ਉੱਨੀ ਸੌ ਛਿਆਨਵੇਂ ਤੋਂ।
ਹੂੰ ਹੂੰ ਜੀ ਜੀ
ਉਹ ਦੋ ਧੜਿਆਂ 'ਚ ਲੜਾਈ ਹੋ ਜਾਂਦੀ ਹੈ। ਇੱਕ ਧੜੇ ਨੂੰ ਕਹਿ ਦਿੱਤਾ ਜਾਂਦਾ ਹੈ ਕਿ ਤੁਸੀਂ ਆਹ ਕਮੇਟੀ ਫਾਰਮ ਕਰੋ ਤੇ ਤੁਸੀਂ ਕਰਨਾ ਹੈ।
ਜੀ।
ਹੁਣ ਉਹ ਵੀ ਧੜਾ ਉਹ ਹੈ, ਉਹਦੇ 'ਚੋਂ ਬਹੁਤੇ ਆਗੂ ਉਹ ਨੇ ਜਿਹੜੇ ਅਕਾਲ ਤਖਤ ਸਾਹਿਬ ਦਾ ਜਿਹੜਾ ਆਦੇਸ਼ ਸੀ ਸ਼੍ਰੋਮਣੀ Akali Dal ਅੰਮ੍ਰਿਤਸਰ ਦਾ, ਉਹਨੂੰ ਛੱਡ ਕੇ ਭੱਜੇ ਨੇ। ਮੈਂ ਨਾਂ ਨਹੀਂ ਲੈਣਾ ਚਾਹਾਂਗਾ ਇੱਥੇ, ਸਾਰੇ ਲੋਕਾਂ ਨੂੰ ਪਤਾ ਹੈ।
ਜੀ ਹੂੰ
ਤੇ ਉਹਦੇ ਵਿੱਚ ਇਲੈਕਸ਼ਨ ਦੀ ਜਿਹੜੀ ਭਰਤੀ ਸੀ ਉੱਥੋਂ ਤੱਕ ਸੀਮਤ ਕਮੇਟੀ ਸੱਤ ਮੈਂਬਰੀ ਬਣੀ ਸੀ, ਜਿਸ 'ਚ ਦੋ ਬਹਿ ਗਏ ਤੇ ਪੰਜ ਐਕਟਿਵ ਨੇ। ਉਹ ਕਮੇਟੀ ਹੁਣ ਪ੍ਰਧਾਨ ਬਣਾਉਣ ਲੱਗ ਪਈ, ਹੁਣ ਉਹ ਥਾਂ ਥਾਂ ਪ੍ਰਚਾਰ ਕਰਨ ਲੱਗ ਪਏ ਵੀ ਸਾਨੂੰ ਅਕਾਲ ਤਖਤ ਸਾਹਿਬ ਤੋਂ ਥਾਪੜਾ ਹੈ।
ਹੂੰ
ਜਦੋਂ ਤੁਸੀਂ ਜਾਣਾ ਹੀ ਦਿੱਲੀ ਦੇ ਵੱਲ ਹੈ,
ਹੂੰ
ਜਦੋਂ ਤੁਸੀਂ ਸਿੱਖ ਸੋਚ ਨੂੰ ਅਡਾਪਟ ਹੀ ਨਹੀਂ ਕਰਨਾ ਹੈ, ਤੇ ਫਿਰ ਤੁਸੀਂ ਅਕਾਲ ਤਖਤ ਤੋਂ ਪ੍ਰਮਾਣਿਤ ਕਿਵੇਂ ਹੋ ਸਕਦੇ ਹੋ?
ਹੂੰ
ਅਕਾਲ ਤਖਤ ਤੋਂ ਉਹ ਪ੍ਰਮਾਣਿਤ ਹੋਊਗਾ ਜਿਹੜਾ ਅਕਾਲ ਤਖਤ ਸਾਹਿਬ ਦੀ ਸੋਚ ਨੂੰ ਸਮਰਪਿਤ ਹੈ।
ਹਾਂ।
ਸਿੱਖਾਂ ਦੀ ਸਥਿਤੀ ਅੱਜ ਜਿਹੜੀ ਹੈ ਇਹ ਪਹਿਲੇ ਵੀ ਸੀ ਕਦੇ।
ਜੀ ਜੀ।
ਮੈਂ ਤੁਹਾਨੂੰ ਕੱਲ੍ਹ ਕੋਟ ਕਰਾਂਗਾ, ਜਦੋਂ ਵੱਡਾ ਘੱਲੂਘਾਰਾ ਵਾਪਰਿਆ ਹੈ, ਉਹਦੇ ਨੇੜੇ ਤੇੜੇ ਗੱਲ ਹੈ ਕਿ ਸਿੱਖ ਇਕੱਠੇ ਹੁੰਦੇ ਨੇ।
ਹਾਂ ਹਾਂ ਹੂੰ
ਕੋਈ ਸਿਆਣਾ ਸਿੱਖ ਜਿਹੜੇ ਇਹਨਾਂ ਵਰਗੇ ਹੁਣ ਸਿਆਣੇ ਨੇ ਆ ਜਿਹੜੇ ਧੜਿਆਂ ਆ ਦੋਨੋਂ ਤੋੜ ਧੜੇ ਨੇ, ਬਾਗੀ ਦਾਗੀ ਕਹਿੰਦੇ ਨੇ, ਅਸੀਂ ਤਾਂ ਕਹਿੰਦੇ ਹਾਂ ਦੋਨੋਂ ਹੀ ਦਾਗੀ ਨੇ।
ਹੂੰ ਹੂੰ
ਬਾਗੀ ਤਾਂ ਬੜਾ ਵੱਡਾ ਸ਼ਬਦ ਹੈ, ਰਿਸਪੈਕਟੇਬਲ ਹੈ, ਜੁਰਤ ਵਾਲਾ ਹੁੰਦਾ ਹੈ।
ਹੂੰ
ਤੇ ਇਹਨਾਂ 'ਚ ਤਾਂ ਕਿਸੇ 'ਚ ਮੈਨੂੰ ਜੁਰਤ ਨਹੀਂ ਲੱਗਦੀ, ਦਿੱਲੀ ਅੱਗੇ ਇਹਨਾਂ ਦਾ ਮੂੰਹ ਨਿਕਲ ਜਾਂਦਾ ਹੈ।
ਹੂੰ
ਸੋ ਇਹ ਕੀ ਕਰਦੇ ਨੇ, ਮਤਲਬ ਉਦੋਂ ਇੱਕ ਸਿੱਖ ਖੜਾ ਹੁੰਦਾ ਹੈ, ਉਹ ਕਹਿੰਦਾ ਜੀ ਸਾਨੂੰ ਚਾਹੀਦਾ ਅਸੀਂ ਦਿੱਲੀ ਨਾਲ ਖੜੇ ਹੋ ਜਾਈਏ ਤੇ ਆਪਾਂ ਲਾਹੌਰ ਨਾਲ ਨਜਿੱਠ ਲੈਂਦੇ ਹਾਂ।
ਜੀ ਜੀ। ਹੂੰ
ਇੱਕ ਕਹਿੰਦਾ ਜੀ ਆਪਾਂ ਲਾਹੌਰ ਨਾਲ ਖੜੇ ਹੋ ਜਾਈਏ ਤੇ ਆਪਾਂ ਦਿੱਲੀ ਨੂੰ ਨਜਿੱਠ ਲੈਂਦੇ ਹਾਂ, ਫਿਰ ਦੂਜਾ ਦੇਖ ਲਵਾਂਗੇ।
ਹਾਂਜੀ।
ਉੱਥੇ ਇੱਕ ਸਧਾਰਨ ਸਿੱਖ ਖੜਾ ਹੋ ਕੇ ਕਹਿੰਦਾ ਵੀ ਤੁਸੀਂ ਬਹੁਤ ਸਿਆਣੇ ਹੋ, ਤੁਹਾਡੇ ਨਾਲ ਲਾਹੌਰ ਦੇ ਹਾਕਮਾਂ ਨੂੰ ਵੀ ਸਮਝ ਵੱਧ ਹੈ ਤੇ ਦਿੱਲੀ ਦਿਆਂ ਨੂੰ ਵੀ ਵੱਧ ਹੈ।
ਹੂੰ ਹੂੰ
ਸਾਨੂੰ ਅੱਜ ਦਿੱਲੀ ਨਾਲ ਵੀ ਲੜਨਾ ਪੈਣਾ ਤੇ ਲਾਹੌਰ ਨਾਲ ਵੀ ਲੜਨਾ ਪੈਣਾ।
ਹੂੰ
ਸੋ ਅੱਜ ਸਿੱਖਾਂ ਦੀ ਸਥਿਤੀ ਇਹ ਹੈ ਕਿ ਸਿੱਖਾਂ ਨੂੰ ਸਾਰੇ ਪਾਸੇ ਖੰਡਾ ਖੜਕਾਉਣ ਦੀ ਲੋੜ ਹੈ, ਕਿਉਂਕਿ ਸਾਰੇ ਪਾਸੇ ਤੁਹਾਡੇ ਕੋਈ ਵੀ ਦੋਸਤ ਨਹੀਂ ਬੈਠਿਆ ਹੋਇਆ, ਹਰ ਬੰਦਾ ਸਿੱਖ ਨੂੰ ਖਾਣ ਨੂੰ ਫਿਰ ਰਿਹਾ ਹੈ।
ਹੂੰ ਜੀ।
ਜੇ ਲਾਹੌਰ ਵਾਲੇ ਪਾਸੇ ਦੀ ਗੱਲ ਕਰੀਏ ਤੇ ਸੰਤਾਲੀ 'ਚ ਅਸੀਂ ਦਸ ਲੱਖ ਬੰਦਾ ਆਪਦਾ ਉੱਥੇ ਛੱਡ ਕੇ ਆਏ ਸੀ ਸਿੱਖ, ਜਿਹੜਾ ਪੰਜ ਛੇ ਹਜ਼ਾਰ ਰਹਿ ਗਿਆ ਹੈ।
ਹੂੰ ਹੂੰ
ਤੇ ਦਿੱਲੀ ਨੇ ਤੇ ਸਿੱਖਾਂ ਨਾਲ ਜੋ ਕੀਤਾ ਹੈ, ਜਿਹੜੇ ਬੰਦੇ ਕਾਤਲ ਨੇ, ਤੁਸੀਂ ਵੇਖੋ ਨਾ, ਜਿਨ੍ਹਾਂ ਨੇ ਇੱਥੇ ਵੀਹ ਹਜ਼ਾਰ ਵੱਧ ਸਿੱਖ ਦੀ ਨਾਜ਼ੀਆਂ ਵਾਂਗੂ ਜਿਉਂਦੇ ਫੂਕਿਆ, ਲਾਈਵ ਬਰਨਿੰਗ ਕੀਤੀ ਹੈ,
ਜੀ ਜੀ।
ਇਹ ਉਹ ਕਾਤਲਾਂ ਨੂੰ ਸ਼ਹੀਦ ਕਹਿੰਦੇ ਨੇ, ਮਾਰਨ ਵਾਲਿਆਂ ਨੂੰ।
ਜੀ।
ਜਿਹੜੇ ਬੁੱਚੜ ਅਫਸਰਾਂ ਨੇ ਇੱਥੇ ਸਿੱਖਾਂ ਦਾ, ਗੋਬਿੰਦ ਰਾਮ ਵਰਗਿਆਂ ਨੇ ਕਹਿੰਦੇ ਸੀ ਵੀ ਜਿਵੇਂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ ਨੇ ਖਾਲਸਾ ਥਾਪਿਆ ਤੇ ਮੈਂ ਖਤਮ ਕਰਨਾ ਹੈ, ਇਹ ਉਹਨੂੰ ਵੀ ਸ਼ਹੀਦ ਕਹਿੰਦੇ ਨੇ।
ਹੂੰ ਹੂੰ
ਆ ਜਿਹੜੇ ਤੁਸੀਂ ਹੁਣ ਦੋਨੋਂ, ਮੈਂ ਦੋਨੋਂ ਨਾ ਦਾਗੀ ਕਵਾਂਗਾ, ਮੈਂ ਬਾਗੀ ਨਹੀਂ ਇਹਨਾਂ ਲਈ ਵਰਡ ਯੂਜ਼ ਕਰਦਾ।
ਹੂੰ ਹੂੰ
ਇਹ ਦਾਗੀ ਗੋਬਿੰਦ ਰਾਮ ਨੂੰ ਸਲੂਟ ਕਰਦੇ ਰਹੇ ਨੇ ਦੋਨੋਂ ਤਰ੍ਹਾਂ।
ਹੂੰ
ਸੋ ਇਹਨਾਂ ਕੋਲ ਉਹ ਰਾਈਟ ਨਹੀਂ ਹੈਗਾ। ਪਰ ਹੁਣ ਸਾਡੇ ਲਈ ਬੜੀ ਇੱਕ ਸੀਰੀਅਸ ਸਮੱਸਿਆ ਹੋ ਗਈ।
ਹੂੰ
ਇੰਡੀਅਨ ਸਟੇਟ ਨੇ ਇਹ ਤੈਅ ਕਰ ਲਿਆ ਕਿ ਪੰਜਾਬ ਦੇ ਖਿੱਤੇ ਵਿੱਚ, ਕਿਉਂਕਿ ਸਿੱਖਾਂ ਲਈ ਤਾਂ ਖਿੱਤਾ ਪੰਜਾਬ ਬਚਦਾ ਸਿਆਸਤ ਹੈ, ਦਿੱਲੀ ਨੇ ਡਿਸਾਈਡ ਕਰ ਲਿਆ ਕਿ ਪੰਜਾਬ ਦੇ ਖਿੱਤੇ 'ਚ ਸਿੱਖ ਸਿਆਸਤ ਦਾ ਭੋਗ ਪਾ ਦੇਣਾ ਹੈ, ਇਸ ਸਿਆਸਤ ਨੂੰ ਇਰਰੈਲੇਵੈਂਟ ਬਣਾ ਦੇਣਾ ਹੈ, ਜਿਹੜੀ ਕਿ ਬਹੁਤ ਖਤਰਨਾਕ ਗੱਲ ਹੈ।
ਜੀ। ਹਾਂ ਜੀ। ਹੂੰ
ਹੁਣ Akali Dal ਦੇ ਸੀਟਾਂ ਤੇ ਇੱਥੇ ਲੋਕ ਸਭਾ ਦੀਆਂ ਤੇਰਾਂ ਨੇ, ਪਰ ਜਦੋਂ ਸਿੱਖ ਖੜਾ ਹੁੰਦਾ ਹੈ, ਤੁਸੀਂ ਵੇਖੋ ਪੂਰੇ ਹਿੰਦੁਸਤਾਨ ਦੇ ਵਿੱਚ ਗੂੰਜ ਉੱਠਦੀ ਹੈ, ਤੇ ਹਮੇਸ਼ਾ ਹੀ ਪੰਜਾਬ ਨੇ ਹਿੰਦੁਸਤਾਨ ਨੂੰ ਲੀਡ ਕੀਤਾ ਹੈ।
ਹੂੰ ਹੂੰ ਜੀ।
ਅੱਜ ਵੀ ਦੇਖੋ, ਜੇ ਕਿਸਾਨ ਐਜੀਟੇਸ਼ਨ ਉੱਠਿਆ ਹੈ ਤੇ ਜਿਹੜਾ ਮੋਦੀ ਕਹਿੰਦਾ ਸੀ ਮੈਂ ਅਜਿੱਤ ਹੈਗਾ, ਮੈਨੂੰ ਕੋਈ ਮੇਰੇ ਘੋੜੇ ਦੀ ਲਗਾਮ ਨਹੀਂ ਫੜ ਸਕਦਾ, ਤੇ ਉਹ ਕਿਸਾਨਾਂ ਨੇ ਉਹਦੇ ਗੋਡੇ ਟਿਕਵਾਏ ਨੇ ਨਾ।
ਹੂੰ ਹੂੰ ਜੀ।
ਚਾਹੇ ਉਹ ਯੂ ਐਸ ਗਿਆ ਹੈ, ਉੱਥੇ ਵੀ ਸਿੱਖਾਂ ਨੇ ਉਹਦਾ ਪ੍ਰੋਟੈਸਟ ਕੀਤਾ ਹੈ।
ਹੂੰ ਜੀ ਜੀ।
ਸੋ ਇਹ ਸਾਡੇ 'ਚ ਖਾਸੀਅਤ ਸੀ ਤੇ ਇਹ ਸਟੇਟ ਸਾਨੂੰ ਇੱਥੋਂ ਇਸ ਸਿਆਸਤ ਚੋਂ ਮਨਫੀ ਕਰਕੇ ਖਤਮ ਕਰਨਾ ਚਾਹੁੰਦੀ ਹੈ।
ਜੀ।
ਹੁਣ ਪਿਛਲੇ ਤੁਸੀਂ ਵੇਖਿਆ ਹੋਣਾ ਵੀ ਪੱਚੀ ਦਿਨਾਂ ਤੋਂ ਸੀਰੀਜ਼ ਚੱਲ ਰਹੀ ਹੈ, ਕਦੇ ਮਸਤੂਆਣਾ ਸਾਹਿਬ, ਕਦੇ ਚੰਡੀਗੜ੍ਹ, ਕਦੇ ਕਿਤੇ।
ਹਾਂ,
ਉਹ ਇਵੇਂ ਪ੍ਰੈਜ਼ੈਂਟ ਕਰ ਹਾਂ ਹਾਂ ਉਹ ਇਵੇਂ ਪ੍ਰੈਜ਼ੈਂਟ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਇੱਕ ਧਿਰ ਤਾਂ ਮਾੜੀ ਹੈ ਤੇ ਜਿਹੜੀ ਦੂਜੀ ਮਾੜੀ ਹੈ ਉਹਨੂੰ ਉਹਦਾ ਬਦਲ ਬਣਾ ਕੇ ਉਭਾਰਿਆ ਜਾ ਰਿਹਾ ਹੈ।
ਡਿਬੇਟਸ ਹੋ ਰਹੀਆਂ ਵੀ Akali Dal ਸੁਰਜੀਤ ਕਿਵੇਂ ਕੀਤਾ ਜਾਵੇ। ਹੂੰ ਹੂੰ
ਸੋ ਉਸ ਗੱਲ ਦੇ ਅਸੀਂ ਹੱਕ 'ਚ ਨਹੀਂ ਹੈਗੇ।
ਹੂੰ
ਅਸੀਂ ਕਹਿੰਦੇ ਹਾਂ ਇਹ ਦੋਨੋਂ ਹੀ ਪੰਥ ਤੋਂ ਭੱਜ ਗਏ ਨੇ, ਭਗੌੜੇ ਨੇ।
ਹੂੰ
ਪਹਿਲੇ ਤੇ ਜਿਹੜੇ ਦੋਨੋਂ ਦਾਗੀ ਗਰੁੱਪ ਨੇ ਇਹ ਗਲ 'ਚ ਪੱਲਾ ਪਾ ਕੇ ਪੰਥ ਅੱਗੇ ਮਾਫੀ ਮੰਗਣ, ਪੰਥ 'ਚ ਸ਼ਾਮਲ ਹੋਣ, ਫਿਰ ਸੋਚਿਆ ਜਾ ਸਕਦਾ ਵੀ ਇਹਨਾਂ ਨੂੰ ਆਪਾਂ ਕੀ ਰੋਲ ਅਸਾਈਨ ਕਰਨਾ।
ਹੂੰ ਹੂੰ ਪਰ ਜਿਹੜਾ ਦੂਜਾ ਧੜਾ ਹੈ, ਜਿਹੜਾ ਬਾਦਲ ਧੜਾ ਵਾ, ਉਹਨੇ ਤੇ ਫਿਰ ਅਕਾਲ ਤਖਤ ਦੇ ਜਥੇਦਾਰ ਬਦਲ ਕੇ ਗੜਗੱਜ ਸਾਹਿਬ ਤੋਂ ਸਰੋਪਾ ਲੈ ਲਿਆ, ਆਪਣੇ ਆਪ ਨੂੰ ਫਿਰ ਪ੍ਰਧਾਨ ਬਣਾ ਲਿਆ।
ਜੀ
ਗੜਗੱਜ ਸਾਹਿਬ ਨੇ ਉਹਨਾਂ ਨੂੰ ਕਹਿ ਦਿੱਤਾ ਵੀ Akali Dal ਦੇ ਪ੍ਰਧਾਨ ਨੇ। ਫਿਰ ਉਹਨਾਂ ਨੇ ਇਹ ਵੀ ਬਿਆਨ ਦੇ ਦਿੱਤਾ ਵੀ ਸਾਨੂੰ ਸ਼੍ਰੋਮਣੀ Akali Dal ਦੇ ਪ੍ਰਧਾਨ ਨੂੰ ਗੁੱਸਾ ਅਫਸਰਤ ਹੋਣਾ ਚਾਹੀਦਾ ਵਾ। ਉਹ ਆਪਣੇ ਆਪ ਨੂੰ ਕਿਸ ਤਰੀਕੇ ਪ੍ਰਮਾਣ ਪ੍ਰਵਾਨਗੀ ਲਈ ਬੈਠੇ ਅਕਾਲ ਤਖਤ ਸਾਹਿਬ ਤੋਂ।
ਦੇਖੋ ਜੀ, ਜਿਹੜੀ ਪ੍ਰਵਾਨਗੀ ਹੁੰਦੀ ਹੈ, ਜਿਹੜੀ ਵਿਧੀ ਤੇ ਵਿਧਾਨ ਰਾਹੀਂ ਗੜਗੱਜ ਸਾਹਿਬ ਜਥੇਦਾਰ ਲੱਗੇ ਨੇ, ਉਸੇ ਵਿਧੀ ਵਿਧਾਨ ਰਾਹੀਂ ਪਹਿਲੇ ਜਥੇਦਾਰ ਵੀ ਲੱਗੇ ਨੇ, ਚਾਹੇ ਉਹ ਵੇਦਾਂਤੀ ਸੀ, ਚਾਹੇ ਉਹ ਗੁਰਬਚਨ ਸਿੰਘ ਸੀ, ਚਾਹੇ ਗਿਆਨੀ ਹਰਪ੍ਰੀਤ ਸਿੰਘ ਸੀ।
ਹੂੰ ਜੀ ਜੀ।
ਉਹਦੇ ਲਈ ਪ੍ਰੋਸੀਜਰ ਹੀ ਉਹ ਹੈਗਾ, ਸਮਝਦੇ ਹੋ ਨਾ?
ਹੂੰ
ਉਹ ਨਿਯੁਕਤੀ ਨੂੰ ਤਾਂ ਕਿਸੇ ਨੇ ਚੈਲੰਜ ਨਹੀਂ ਕੀਤਾ।
ਇਹ ਦੱਸੋ, ਜਿਹੜੇ ਲਾਏ ਨੇ ਉਹਨਾਂ ਨੂੰ ਲੱਗੇ ਕਿਹੜੇ ਕਾਨੂੰਨ ਰਾਹੀਂ ਸੀ?
ਹੂੰ।
ਸਾਡਾ ਹੁਣ ਡਿਫਰੈਂਟ ਸਵਾਲ ਹੈ ਕਿ ਸਟੇਟ ਬੜੇ ਸੀਰੀਅਸ ਸਿੱਖਾਂ ਦੇ ਜਿਹੜੇ ਅਫੇਅਰਸ ਨੇ ਬੜੇ, ਅਸੀਂ ਤਾਂ ਸ਼ੁਰੂ ਤੋਂ ਗੱਲ ਕਰ ਰਹੇ ਹਾਂ ਕਿ ਤਿੰਨ ਤਖਤ ਤੁਹਾਡੇ ਕੋਲ ਸ਼੍ਰੋਮਣੀ ਕਮੇਟੀ ਕੋਲ ਰਹਿ ਗਏ। ਜਦੋਂ ਸ਼੍ਰੋਮਣੀ ਕਮੇਟੀ ਦੀ ਫਾਰਮੇਸ਼ਨ ਹੋਈ ਸੀ ਉੱਨੀ ਸੌ ਪੱਚੀ 'ਚ, ਇਹ ਪਿਸ਼ਾਵਰ ਤੋਂ ਲੈ ਕੇ ਤੇ ਪੂਰੇ ਦੁਨੀਆ ਦੇ ਵਿੱਚ ਸਿੱਖਾਂ ਨੂੰ ਰਿਪਰੈਜ਼ੈਂਟ ਕਰਦੀ ਸੀ।
ਜੀ, ਹੂੰ।
ਆਜ਼ਾਦੀ ਤੋਂ ਬਾਅਦ ਇਹਦਾ ਜਿਹੜਾ ਜੁਰਿਸਡਿਕਸ਼ਨ ਉਹ ਰਹਿ ਗਿਆ ਇਕੱਲਾ ਹਿੰਦੁਸਤਾਨ।
ਹੂੰ।
ਉਹਦੇ ਵਿੱਚ ਵੀ ਇਹਨਾਂ ਨੇ ਉੱਨੀ ਸੌ ਛਪੰਜਾ ਦੇ ਵਿੱਚ ਸਪੈਸ਼ਲ ਐਕਟ ਬਣਾ ਕੇ ਹਜ਼ੂਰ ਸਾਹਿਬ ਤੇ ਪਟਨਾ ਸਾਹਿਬ ਨੂੰ ਬਾਹਰ ਕੱਢ ਲਿਆ। ਹੁਣ ਪਟਨਾ ਸਾਹਿਬ ਤੇ ਹਜ਼ੂਰ ਸਾਹਿਬ ਦੇ ਜਿਹੜੇ ਜਥੇਦਾਰ ਨੇ ਤੇ ਜਿਹੜੀ ਮੈਨੇਜਮੈਂਟ ਕਮੇਟੀ ਆ, ਉੱਥੋਂ ਦੇ ਭਈਏ ਚੁਣਦੇ ਨੇ,
ਹੂੰ।
ਸਮਝੋ ਉਹ ਸਿੱਖਾਂ ਦੇ ਹੱਥੋਂ ਨਿਕਲ ਗਈ। ਤੁਸੀਂ ਵੇਖੋ ਇਹ ਜਿਹੜੇ ਤਿੰਨ ਤਖਤ ਨੇ, ਹੁਣ ਸ਼੍ਰੋਮਣੀ ਕਮੇਟੀ ਦਾ ਦਾਇਰਾ ਤਾਂ ਰਹਿ ਗਿਆ ਪੰਜਾਬ ਤੇ ਦੋ ਸੀਟਾਂ ਚੰਡੀਗੜ੍ਹ ਤੇ ਹਿਮਾਚਲ।
ਨਿਕਲ ਗਏ। ਦੋ ਦੋ ਤਖਤ ਸਿੱਖਾਂ ਦੇ ਹੱਥੋਂ ਨਿਕਲ ਗਏ।
ਉਹਦੇ ਵਿੱਚੋਂ ਪਹਿਲੇ ਦਿੱਲੀ ਕੱਢਿਆ, ਜੰਮੂ ਕਸ਼ਮੀਰ ਕੱਢਿਆ, ਫਿਰ ਹਰਿਆਣਾ ਕੱਢ ਲਿਆ।
ਹਰਿਆਣਾ ਕੱਢ ਲਿਆ।
ਅੱਜ ਉਹਦੀ ਸਥਿਤੀ ਆ ਰਹਿ ਗਈ ਹੈ। ਤੇ ਸ਼੍ਰੋਮਣੀ ਕਮੇਟੀ ਜਿਹੜਾ ਆਲ ਇੰਡੀਆ ਐਕਟ ਹੈ, ਅਸੀਂ ਲਗਾਤਾਰ ਪ੍ਰੋਪੋਗੇਟ ਕਰਦੇ ਹਾਂ, ਬਣਨਾ ਚਾਹੀਦਾ ਹੈ ਕਿ ਸਾਰੇ ਸਿੱਖਾਂ ਦੀ ਅਗਵਾਈ ਇੱਕ ਆਲ ਇੰਡੀਆ ਐਕਟ ਦੇ ਵਿੱਚ ਹੋਏ।
ਹੂੰ।
ਉਹਦਾ ਅਪੋਜ਼ ਜਿਹੜੀ ਆਪੋਜੀਸ਼ਨ ਸੀ, ਜਿਹੜੇ ਰਵਾਇਤੀ ਬਾਦਲ ਸਾਹਿਬ, ਟੌਹੜਾ ਸਾਹਿਬ ਇਸ ਕਰਕੇ ਕਰਦੇ ਸੀ ਕਿ ਜੇ ਪੰਜਾਬ ਤੋਂ ਬਾਹਰਲੇ ਸਿੱਖ ਪਾਰਟੀਸਪੇਟ ਕਰ ਗਏ ਤੇ ਕਿਤੇ ਸਾਡੀ ਉਹ ਕੁਰਸੀ ਹੱਥੋਂ ਨਾ ਨਿਕਲ ਜਾਏ।
ਹੂੰ। ਜੀ।
ਉਹ ਛੋਟੇ ਲਾਲਚ ਕਰਕੇ ਉਹਨਾਂ ਨੇ ਆਲ ਇੰਡੀਆ ਐਕਟ ਜਿਹੜਾ ਸੀ ਸਿੱਖਾਂ ਦਾ ਬਣਨ ਨਹੀਂ ਦਿੱਤਾ, ਤੇ ਉਹਦਾ ਜਿਹੜਾ ਨੁਕਸਾਨ ਆ, ਖਮਿਆਜਾ ਆਪਾਂ ਹੁਣ ਸਾਰੇ ਭੁਗਤ ਰਹੇ ਹਾਂ।
ਹੂੰ।
ਤੇ ਉਹ ਜਿਹੜੀ ਇਹ ਚਰਚਾ ਹੈ, ਬੜੀ ਸੀਰੀਅਸ ਚਰਚਾ ਹੈ, ਇਹਨੂੰ ਕੰਟੀਨਿਊ ਕਰਨਾ ਚਾਹੀਦਾ ਹੈ। ਤੇ ਅੱਜ ਆਪਾਂ ਨੂੰ ਬਹਿ ਕੇ ਸੋਚਣ ਦੀ ਲੋੜ ਆ ਸਾਰੇ ਸਿੱਖਾਂ ਨੂੰ ਕਿ ਜਿਹੜਾ ਕ੍ਰਾਈਸਿਸ ਹੈ, ਇਹਦੇ ਚੋਂ ਨਿਕਲਣਾ ਕਿਵੇਂ ਹੈ।
ਹੂੰ। ਇਹ ਇਹ ਬੜਾ ਵੱਡਾ ਬੜਾ ਅਹਿਮ ਸਵਾਲ ਹੈ ਕਿ ਦੋਨੋਂ ਧੜੇ ਜ਼ੋਰ ਲਾ ਰਹੇ ਆ, ਪਰ ਜਿਹੜਾ ਕ੍ਰਾਈਸਿਸ ਆ ਗਿਆ ਇਹ ਚੋਂ ਨਿਕਲਿਆ ਕਿਵੇਂ ਜਾਏ, ਖੇਤਰੀ ਪਾਰਟੀ ਨੂੰ ਬਚਾਇਆ ਕਿਵੇਂ ਜਾਵੇ?
ਤੁਹਾਡੇ ਸ਼੍ਰੋਮਣੀ ਕਮੇਟੀ ਕਮਜ਼ੋਰ ਹੋ ਗਈ।
ਸਭ ਤੋਂ ਵੱਡਾ ਸਵਾਲ ਇਹ ਹਰ ਸਿੱਖ ਦੇ ਜ਼ਿਹਨ 'ਚ ਵੀ ਖੇਤਰੀ ਪਾਰਟੀ ਇਸ ਟਾਈਮ ਖਤਮ ਹੋ ਚੁੱਕੀ ਹੈ, ਖੇਤਰੀ ਪਾਰਟੀ ਦਾ ਭੋਗ ਪੈ ਚੁੱਕਾ ਹੈ, ਬਾਦਲ ਆਪਣੀਆਂ ਮਨਾਈਆਂ ਉਸੇ ਤਰ੍ਹਾਂ ਕਰ ਰਹੇ ਨੇ, ਉਸ ਕਹਿ ਰਹੇ ਨੇ ਅਸੀਂ ਪੰਥਕ ਅਸੀਂ ਪੰਥਕ ਆ, ਖੇਤਰੀ ਪਾਰਟੀ ਕਿੱਥੇ ਰਹਿ ਗਈ ਫਿਰ?
ਦੇਖੋ, ਤੁਹਾਨੂੰ ਮੈਂ ਪਹਿਲੇ ਦੱਸਿਆ ਕਿ ਡਾਊਨਫਾਲ ਸੰਤ ਫਤਿਹ ਸਿੰਘ ਜਦੋਂ ਆਏ ਨੇ, ਸਟੇਟ ਨੇ ਇੰਟਰੋਡਿਊਸ ਕੀਤੇ ਨੇ, ਉਦੋਂ ਸ਼ੁਰੂ ਹੋ ਗਿਆ ਸੀ।
ਹੂੰ।
ਉਹ ਫਿਰ ਲਗਾਤਾਰ ਇੱਕ ਬਣ ਗਿਆ ਕਿ ਉਹਨਾਂ ਨੇ ਪ੍ਰਕਾਸ਼ ਸਿੰਘ ਬਾਦਲ ਨੂੰ ਪ੍ਰਮੋਟ ਕੀਤਾ। ਉਸ ਤੋਂ ਬਾਅਦ ਹੌਲੀ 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 ਜਿਹੜੇ ਵੱਡੇ ਲੀਡਰ ਸੀ ਉਹਨਾਂ ਨੂੰ ਕਮਜ਼ੋਰ ਕੀਤਾ ਗਿਆ, ਇੰਨਾ ਕਮਜ਼ੋਰ ਕਰ ਦਿੱਤਾ ਕਿ ਅਲਟੀਮੇਟਲੀ ਉਹਨਾਂ ਦੀ ਮੋਨੋਪੋਲੀ ਹੋ ਗਈ।
ਹੂੰ। ਹੂੰ।
ਇਹ ਮੈਂ ਇਹਨਾਂ ਨੂੰ ਇੱਕ ਗੱਲ, ਅਕਾਲੀਆਂ ਨੂੰ ਨਾ, ਜਦੋਂ ਉੱਨੀ ਸੌ ਨੜਿਨਵੇਂ ਦੇ ਵਿੱਚ ਤਿੰਨ ਸੌ ਸਾਲਾ ਮਨਾਇਆ ਜਾ ਰਿਹਾ ਸੀ, ਉਦੋਂ ਜਦੋਂ ਗ੍ਰਾਂਟ ਇਹਨਾਂ ਨੇ ਦਿੱਤੀ ਹੈ ਸੌ ਕਰੋੜ ਦੀ ਸੈਂਟਰ ਨੇ, ਅਸੀਂ ਇਸ ਗੱਲ ਦੇ ਹੱਕ 'ਚ ਨਹੀਂ ਸੀ ਕਿ ਸਿੱਖ ਪੰਥ ਨੇ ਕਦੇ ਵੀ ਝੋਲੀ ਨਹੀਂ ਅੱਡੀ।
ਹੂੰ ਜੀ।
ਜੇ ਲੈਣੀ ਹੁੰਦੀ ਤੇ ਗੁਰੂ ਸਾਹਿਬ ਫਿਰ ਅਕਬਰ ਕੋਲੇ ਜਗੀਰ ਲੈ ਲੈਂਦੇ।
ਹੂੰ।
ਖਾਲਸਾ ਪੰਥ ਆਪ ਦੇ ਸਿਰ ਤੇ ਚੱਲਦਾ ਹੈ।
ਹੂੰ ਹੂੰ
ਮੈਂ ਕਿਹਾ ਸੀ ਵੀ ਆਰ ਐਸ ਐਸ ਨੇ ਤੁਹਾਡੇ ਰਾਹੀਂ ਪਿੰਡਾਂ ਦੇ ਡੇਰਿਆਂ ਤੱਕ ਪਹੁੰਚ ਜਾਣਾ ਹੈ।
ਪਹੁੰਚ ਗਏ।
ਅਕਾਲੀ ਜਿਹੜੇ ਜਥੇਦਾਰ ਸੀ, ਆਰ ਐਸ ਐਸ ਨੂੰ ਪਿੰਡੋਂ ਪਿੰਡ ਡੇਰਿਆਂ 'ਚ ਲੈ ਕੇ ਗਏ।
ਹੂੰ
ਮੈਂ ਕਿਹਾ ਸੀ ਤੁਹਾਡੀ ਉਹ ਜਿਹੜੀ ਸਟੇਟ ਹੈ, ਉਹਨੂੰ ਸਮਝ ਆ ਕਿ ਤੁਸੀਂ ਜੇਬ ਕਤਰੇ ਹੋ।
ਹੂੰ
ਜੇਬ ਕਤਰਾ ਅੱਜ ਨਾ ਫੜਿਆ ਜਾਊਗਾ, ਦਸ ਸਾਲ ਵੀਹ ਸਾਲ ਬਾਅਦ ਫੜਿਆ ਜਾਏਗਾ।
ਹੂੰ ਹੂੰ
ਅੱਜ ਉਹ ਸਥਿਤੀ ਹੋ ਗਈ। ਉਹਨਾਂ ਨੇ ਫੜ ਕੇ ਉਹ ਸਾਲਾ ਸਾਹਿਬ ਵੀ ਅੰਦਰ ਕਰਤੇ, ਇਹਨਾਂ ਨੂੰ ਵੀ ਕਰ ਦੇਣਾ ਹੈ।
ਹੂੰ ਹੂੰ ਹੂੰ
ਹੁਣ ਇਹ ਜੇਬ ਕਤਰੇ ਨੇ ਸਾਰੇ। ਇਹ ਕਿਸੇ ਨੂੰ ਡਰਾ ਕੇ ਕਹਿੰਦੇ ਨੇ ਵੀ ਨਾਲ ਚੱਲ, ਕਿਸੇ ਨੂੰ ਲਾਲਚ ਦੇ ਕੇ ਕਰਦੇ ਨੇ ਵੀ ਤੈਨੂੰ ਮੁੱਖ ਮੰਤਰੀ ਬਣਾ ਦਿਆਂਗੇ, ਤੈਨੂੰ ਗਵਰਨਰ ਬਣਾ ਦਿਆਂਗੇ, ਤੈਨੂੰ ਵਜ਼ੀਰ ਬਣਾ ਦਿਆਂਗੇ।
ਹੂੰ ਹੂੰ ਹੂੰ
ਉਹ ਸਿਆਸਤ ਚੱਲ ਰਹੀ ਹੈ। ਤੇ ਇਹ ਕਦੇ ਵੀ ਪੰਥਕ ਸਿਆਸਤ ਦੀ ਜਿਹੜੀ ਗਾਈਡਿੰਗ ਸਪਿਰਿਟ ਹੈ, ਉਹ ਗੁਰੂ ਗ੍ਰੰਥ ਸਾਹਿਬ ਸੀ, ਅਕਾਲ ਤਖਤ ਸਾਹਿਬ ਸੀ।
ਹੂੰ ਹੂੰ
ਸਟੇਟ ਵੀ ਇਹਨਾਂ ਨੂੰ ਖਤਮ ਕਰਨਾ ਚਾਹੁੰਦੀ ਹੈ ਤੇ ਇਹ ਉਹਨਾਂ ਦੇ ਦਸਤੇ ਦਾ ਕੁਹਾੜਾ ਬਣੇ ਹੋਏ ਲੋਕ ਨੇ।
ਜੀ, ਹੱਲ ਕੋਈ ਹੈਗਾ?
ਬਿਲਕੁਲ ਹੱਲ ਹੈਗਾ ਜੀ। ਮਤਲਬ ਆਪਾਂ ਵੱਡੇ ਵੱਡੇ ਕ੍ਰਾਈਸਿਸ ਚੋਂ ਨਿਕਲੇ ਹਾਂ ਤੇ ਪੂਰੀ ਦੁਨੀਆ 'ਚ ਸਿੱਖ ਫੈਲਿਆ ਹੋਇਆ ਹੈ, ਸਾਰਿਆਂ ਨੂੰ ਇਨਵੋਲਵ ਕਰਨਾ ਚਾਹੀਦਾ ਹੈ।
ਜੀ ਜੀ ਹੂੰ ਹੂੰ
ਹੁਣ ਪ੍ਰੋਸੈਸ ਦੇ ਵਿੱਚ ਫਰਕ ਕਿੱਥੇ ਆ ਗਿਆ ਕਿ ਜਦੋਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਸ਼ੁਰੂ ਹੋਈਆਂ, ਸਰਬੱਤ ਖਾਲਸਾ ਕਾਲ ਹੋ ਗਿਆ ਹੈ।
ਹੂੰ ਹੂੰ
ਸਰਬੱਤ ਖਾਲਸੇ ਦੇ ਵਿੱਚ ਉਦੋਂ ਦੇ ਆਰਗੇਨਾਈਜ਼ਰਸ ਨੇ ਫੈਸਲਾ ਲੈ ਲਿਆ ਹੈ ਕਿ ਆਹ ਸਾਰਾ ਸਿਸਟਮ ਜਿਹੜਾ ਜਥੇਦਾਰਾਂ ਨੂੰ, ਜਿਹੜੀ ਤੁਸੀਂ ਗੱਲ ਕੀਤੀ ਹੈ ਵੀ ਇੱਕ ਵਿਸ਼ੇਸ਼ ਪਾਰਟੀ ਜਿਹੜੀ ਹੈ ਰੂਲਿੰਗ ਤੇ ਰਹਿ, ਬਾਦਲ ਦਾ ਉਹ ਲਾਉਂਦਾ ਤੇ ਲਾ ਦਿੰਦਾ ਹੈ, ਉਹਦਾ ਕੋਈ ਤਰੀਕਾ ਨਹੀਂ।
ਹੂੰ ਹੂੰ ਹੂੰ
ਉਦੋਂ ਗੱਲ ਹੋਈ ਕਿ ਆਪਾਂ ਛੇ ਮਹੀਨੇ ਦੇ ਵਿੱਚ ਵਿਧੀ ਤੇ ਵਿਧਾਨ ਬਣਾਵਾਂਗੇ, ਜਿਹੜਾ ਵਿਸਾਖੀ ਦੇ ਉੱਪਰ ਜਿਹੜਾ ਸਰਬੱਤ ਖਾਲਸਾ ਹੋਊਗਾ, ਉਹਦੇ ਵਿੱਚ ਅਸੀਂ ਵਿਧੀ ਤੇ ਵਿਧਾਨ ਰਾਹੀਂ ਨਵੇਂ ਜਥੇਦਾਰ ਚੁਣਾਂਗੇ।
ਹੂੰ ਜੋ ਹੁਣ ਤੱਕ ਨਹੀਂ ਬਣੇ। ਹੂੰ
ਆ ਟੈਂਪਰੇਰੀ ਸੇ ਤਿੰਨ ਜਥੇਦਾਰ ਪਲੱਸ ਇੱਕ ਮੇਨ ਜਥੇਦਾਰ, ਜਥੇਦਾਰ ਹਵਾਰਾ ਆਪਾਂ ਚੁਣ ਲਏ। ਅੱਜ ਗਿਆਰਾਂ ਬਾਰਾਂ ਸਾਲ ਹੋ ਗਏ ਨੇ ਬਾਦਲਾਂ ਵਾਂਗੂ, ਨਾ ਤੇ ਵਿਧੀ ਵਿਧਾਨ ਆਇਆ,
ਹੂੰ ਹੂੰ
ਨਾ ਹੀ ਜਿਹੜੀ ਵਰਲਡ ਪਾਰਲੀਮੈਂਟ ਹੈ ਉਹ ਫਾਰਮ ਹੋਈ ਹੈ ਪ੍ਰੋਪਰ ਢੰਗ ਨਾਲ।
ਹੂੰ
ਸੋ ਉਹ ਵੀ ਕਹਿੰਦੇ ਨੇ ਅਸੀਂ ਵੀ ਨਹੀਂ ਲੈਣਾ।
ਹੂੰ
ਹੁਣ ਜਿਹੜੀ ਤੁਸੀਂ ਗੱਲ ਕਹਿੰਦੇ ਉਹਦੇ ਲਈ ਤਰੀਕਾ ਕੀ ਹੈ? ਇਹ ਤਾਂ ਪੰਥ ਨੂੰ ਜਿਹੜੀ ਆਪ ਦੀ ਦਾੜ੍ਹੀ ਹੈ ਉਹ ਦਿੱਲੀ ਦੇ ਹੱਥ ਅਸੀਂ ਫੜਾ ਨਹੀਂ ਸਕਦੇ।
ਹੂੰ ਹੂੰ
ਇਹ ਤੇ ਆਪਾਂ ਨੂੰ ਆਪ ਫੈਸਲਾ ਕਰਨਾ ਪਊਗਾ।
ਹੂੰ
ਹੁਣ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਐਕਟ ਹੈ, ਜਿਹਨੂੰ ਬਦਲਣਾ ਹੋਏ ਤਾਂ ਉਹ ਪਾਰਲੀਮੈਂਟ ਕੋਲੇ ਪਾਵਰ ਹੈ, ਸਮਝ ਲਓ ਨਾ।
ਹੂੰ
ਪਾਰਲੀਮੈਂਟ ਦੇ ਵਿੱਚ ਤਾਂ ਮੈਨੂੰ ਲੱਗਦਾ ਅੱਜ ਕੋਈ ਵੀ ਸਿੱਖ ਨਹੀਂ ਐਂਟਰ ਕੀਤਾ। ਸਭ ਜੇ ਪਗੜੀਧਾਰੀ ਵੀ ਨੇ ਤਾਂ ਉਹ ਵੀ ਲਾਈਕਲੀ ਨਿੱਕਰਧਾਰੀ ਨੇ, ਰਾਸ਼ਟਰਵਾਦੀ ਨੇ।
ਹੂੰ ਜੀ।
ਹੁਣ ਉਸ ਪੰਜ ਸੌ ਪੰਤਾਲੀਆਂ 'ਚ ਤੁਹਾਡਾ ਬੰਦਾ ਕੋਈ ਨਹੀਂ ਹੈ, ਤੁਸੀਂ ਅਮੈਂਡਮੈਂਟ ਕਿਵੇਂ ਕਰਾ ਲਓਗੇ?
ਹੂੰ
ਇਹ ਤਾਂ ਤੁਹਾਨੂੰ ਆਪ ਸੋਚ ਕੇ ਆਪ ਦੇ ਡਿਸੀਜਨਸ ਲੈਣੇ ਪੈਣਗੇ।
ਜੀ।
ਤੁਹਾਨੂੰ ਇਹ ਸਮਝਣਾ ਪਊਗਾ ਕਿ ਸ਼੍ਰੋਮਣੀ ਕਮੇਟੀ ਗੋਲਕ ਲੁੱਟ ਦਾ ਸਾਧਨ ਨਹੀਂ ਹੈਗੀ, ਇਹ ਗੁਰੂ ਦੀ ਸਿੱਖੀ ਦੇ ਪ੍ਰਚਾਰ ਤੇ ਪ੍ਰਸਾਰ ਲਈ ਚੀਜ਼ਾਂ ਬਣੀਆਂ।
ਹੂੰ ਜੀ ਜੀ ਜੀ।
ਮਤਲਬ ਹੁਣ ਜਿਵੇਂ ਉਹ ਡਿਫੈਕਟ ਸੀ, ਪਹਿਲੇ ਗੁਰੂ ਸਾਹਿਬ ਨੇ ਮੰਜੀਆਂ ਬਣਾਈਆਂ ਸੀ, ਉਹਨਾਂ 'ਚ ਕਰਪਸ਼ਨ ਆ ਗਈ, ਫਿਰ ਮਸੰਦ ਸਿਸਟਮ ਇੰਟਰੋਡਿਊਸ ਹੁੰਦਾ ਗੁਰੂ ਸਾਹਿਬ ਗੁਰੂ ਤੇਗ ਬਹਾਦਰ ਪਾਤਸ਼ਾਹ ਵੱਲੋਂ, ਉਹ 'ਚ ਕਰਪਸ਼ਨ ਆ ਗਈ, ਉਹ ਸਿਸਟਮ ਟੁੱਟ ਗਏ।
ਹਾਂਜੀ, ਫਿਰ ਹੂੰ ਹੂੰ
ਹੁਣ ਜਿਹੜੀ ਸ਼੍ਰੋਮਣੀ ਕਮੇਟੀ ਹੈ, ਇਹ ਵੀ ਆਪਾਂ ਇਸ ਗੱਲ 'ਚ ਫਾਰਮ ਕੀਤੀ ਸੀ ਕਿ ਇਹ ਸੁਧਾਰ ਲਿਆਊਗੀ, ਅੱਜ ਉਹ ਵੀ ਮਸੰਦਾਂ ਵਾਂਗੂ, ਉਹੀ ਮੰਜੀਆਂ ਵਾਂਗੂ ਆਪ ਦੇ ਨਿਸ਼ਾਨੇ ਤੋਂ ਭਟਕ ਗਈ ਹੈ।
ਹੂੰ ਜੀ ਜੀ
ਹੁਣ ਸਿੱਖਾਂ ਨੂੰ ਸੋਚਣਾ ਪਊਗਾ ਕਿ ਆਪਾਂ ਇਹਦਾ ਕੋਈ ਬਦਲ ਲੈ ਕੇ ਆਉਣਾ ਹੈ ਕਿ ਇਹਨੂੰ ਸੁਧਾਰ ਕਰਨਾ ਇਹਦੇ 'ਚ।
ਜੀ ਜੀ
ਇਵੇਂ Akali Dal ਹੈ ਕਿ ਉਹ ਉਹਨੂੰ ਆਪਾਂ ਹੁਣ ਖਤਮ ਕਰਕੇ ਕੋਈ ਨਵੀਂ ਇੰਟਰੋਡਿਊਸ ਕਰਨਾ Akali Dal ਦੀ ਜਗ੍ਹਾ, ਕਿ ਉਹਨੂੰ ਉਹਦੇ 'ਚ ਸੁਧਾਰ ਕਰਕੇ ਉਹਨੂੰ ਮੁੜ ਜਿਉਂਦਾ ਕਰਨਾ।
ਹੂੰ ਜੀ ਜੀ ਜੀ
ਇਹ ਗੱਲਾਂ ਸਾਰੀਆਂ ਆਪਣੀ ਡਿਸਕਸ਼ਨ ਦਾ ਵਿਸ਼ਾ ਹੈਗੀਆਂ ਨੇ।
ਬਿਲਕੁਲ ਜੀ, ਗੱਲ ਇਹ ਹੈ ਵੀ ਵਕੀਲ ਸਾਹਿਬ ਦਾ ਕਹਿਣਾ ਹੈ ਕਿ ਜੋ ਇਸ ਵਕਤ ਅਸੀਂ ਕ੍ਰਾਈਸਿਸ ਚੋਂ ਲੰਘ ਰਹੇ ਹਾਂ, ਇਹਦਾ ਹੱਲ ਇਹ ਹੈ ਕਿ ਵਰਲਡ ਦੇ ਸਾਰੇ ਸਿੱਖਾਂ ਨੂੰ ਸਿਰ ਜੋੜਨਾ ਪਏਗਾ ਔਰ ਪੰਜਾਬ, ਪੰਜਾਬ ਤੋਂ ਬਾਹਰ ਰਹਿੰਦੇ ਹਰਿਆਣਾ, ਹਿਮਾਚਲ, ਜਿਨ੍ਹਾਂ ਨੇ ਆਪਣੀਆਂ ਨਿੱਜੀ ਮਫਾਦਾਂ ਦੇ ਲਈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਵੱਖਰੀਆਂ ਕਮੇਟੀਆਂ ਬਣਾ ਲਈਆਂ, ਦਿੱਲੀ ਬਣ ਗਈ, ਹਰਿਆਣਾ ਬਣ ਗਈ, ਤੇ ਦੋ ਤਖਤ ਸਾਡੇ ਤੋਂ ਪਹਿਲੇ ਬਾਗੀ ਹੋ ਚੁੱਕੇ ਆ, ਉਹਨਾਂ ਨੇ ਪਹਿਲਾਂ ਹੀ ਆਪਣਾ ਸਿਸਟਮ ਬਦਲ ਲਿਆ, ਉਹ ਸਰਕਾਰ ਦੇ ਅਧੀਨ ਕਰ ਲਿਆ ਵਾ। ਜਿਹੜੀਆਂ ਹਰਿਆਣਾ ਕਮੇਟੀ ਤੇ ਦਿੱਲੀ ਕਮੇਟੀ, ਇਹ ਵੀ ਬੀਜੇਪੀ ਦੇ ਝੋਲੀ ਪੈ ਚੁੱਕੀਆਂ ਵਾ, ਕੋਈ ਸ਼ੱਕ ਨਹੀਂ, ਕਿਉਂਕਿ ਇਹਨਾਂ ਦੇ ਜਿਹੜੇ ਗਤੀਵਿਧੀਆਂ ਨੇ ਬੀਜੇਪੀ ਦੇ ਨਾਲ ਰਲ ਕੇ ਚੱਲ ਰਹੀਆਂ ਵਾ। ਸੋ Akali Dal ਨੂੰ ਕਿਵੇਂ ਸੁਰਜੀਤ ਕਰਨਾ ਹੈ ਜਾਂ Akali Dal ਦਾ ਕੋਈ ਬਦਲ, ਕੋਈ ਹੋਰ ਨਵੀਂ ਪਾਰਟੀ ਸ਼ੁਰੂ ਕਰਨੀ ਹੈ, ਉਹਦੇ ਲਈ ਸਾਨੂੰ ਪੂਰੇ ਵਰਲਡ ਦੇ ਸਿੱਖਾਂ ਨੂੰ ਫਿਰ ਇੱਕ ਵਾਰ ਸਿਰ ਜੋੜ ਕੇ ਬੈਠਣਾ ਪਏਗਾ। ਨਹੀਂ ਤੇ ਜੇ ਸਾਡੇ ਕੋਲ ਕੋਈ ਖੇਤਰੀ ਪਾਰਟੀ ਨਾ ਰਹੀ, ਅਸੀਂ ਆਪਣੇ ਪੰਜਾਬ ਦੇ ਜਿਹੜੇ ਹੱਕ ਆ, ਪੰਜਾਬ ਦੇ ਅਧਿਕਾਰ ਆ, ਸਿੱਖਾਂ ਦੇ ਅਧਿਕਾਰਾਂ ਨੂੰ ਅਸੀਂ ਬਿਲਕੁਲ ਮਨਫੀ ਕਰ ਦਿਆਂਗੇ ਔਰ ਸਾਨੂੰ ਜਿਹੜੀ ਸਾਹ ਲੈਣਾ ਵੀ ਪੰਜਾਬ 'ਚ ਔਖਾ ਹੋ ਜਾਏਗਾ, ਜਿਹਨੂੰ ਅਸੀਂ ਗੁਰੂਆਂ ਦੀ ਧਰਤੀ ਕਹਿੰਦੇ ਆ, ਆਪਣੇ ਪੁਰਖਿਆਂ ਦੀ ਧਰਤੀ ਕਹਿੰਦੇ ਆ, ਆਪਣੀ ਵਡੇਰਿਆਂ ਦੀ ਧਰਤੀ ਕਹਿੰਦੇ ਆ, ਜਿਸ ਪਾਰਟੀ ਨੂੰ ਅਸੀਂ ਖੂਨ ਦੇ ਕੇ ਸਿੰਜਿਆ ਵਾ, ਸਾਡੇ ਪੁਰਖਿਆਂ ਨੇ ਆਪਣਾ ਖੂਨ ਡੋਲ੍ਹਿਆ ਜਿਸ ਪਾਰਟੀ ਨੂੰ ਖੜ੍ਹੇ ਕਰਨ ਦੇ ਲਈ, ਅੱਜ ਉਹ ਪਾਰਟੀ ਮਰਨ ਕਿਨਾਰੇ ਪਈ ਹੈ। ਉਹ ਕੁਝ ਕਾਰਨ ਵਿਚਾਰਨੇ ਪੈਣਗੇ ਕਿ ਇਹਨਾਂ ਨੂੰ ਕਿਵੇਂ ਸੁਰਜੀਤ ਕੀਤਾ ਜਾ ਸਕਦਾ। ਸੋ ਗੱਲਬਾਤ ਕਰਦੇ ਰਵਾਂਗੇ ਵੀਰਾਂ ਦੇ ਨਾਲ, ਬੁੱਧੀਜੀਵਾਂ ਦੇ ਨਾਲ। ਵਕੀਲ ਸਾਹਿਬ ਜੀ ਦਾ ਬਹੁਤ ਧੰਨਵਾਦ, ਜਿਨ੍ਹਾਂ ਨੇ ਬੜੇ ਵਿਸਥਾਰ ਦੇ ਨਾਲ ਸ਼ੁਰੂ ਤੋਂ ਲੈ ਕੇ ਹੁਣ ਤੱਕ, ਅੱਜ ਦੇ ਸਮੇਂ ਤੱਕ ਸਾਨੂੰ ਸਮਝਾਉਣ ਦਾ ਜੋ ਯਤਨ ਕੀਤਾ ਹੈ ਕਿ Downfall ਕਿੱਥੇ ਆਇਆ, ਕਿਵੇਂ ਸਿਖਰ ਤੇ ਸੀ ਤੇ ਕਿੱਥੇ ਅੱਜ Downfall ਤੇ ਆ ਗਏ ਆ, ਇਹਦਾ ਕਾਰਨ ਕੀ ਨੇ, ਬਹੁਤ ਵਿਸਥਾਰ ਨਾਲ ਸਮਝਾਉਣ ਦਾ ਯਤਨ ਕੀਤਾ ਹੈ। ਜੁੜੇ ਰਹੋ ਅਕਾਲ ਚੈਨਲ ਦੇ ਨਾਲ, ਗੱਲਬਾਤ ਕਰਦੇ ਰਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।